ਪੂਰੇ ਇੱਕ ਸਾਲ ਕੁਰਸੀ ਤੇ ਬਹਿ ਕੇ ਪਾਸੇ ਮਾਰਨ ਤੋਂ ਬਾਅਦ ਇਹ ਸਮਾਂ ਸੀਗਾ ਕੰਮ ਨੂੰ ਅਲਵਿਦਾ ਕਹਿਣ ਤੇ ਆਪਣੇ ਇੱਕ ਨਵੇਂ ਸਫ਼ਰਾਂ ਦੀ ਸ਼ੁਰੂਆਤ ਕਰਨ ਦਾ ਤੇ ਨਵੇਂ ਸਫ਼ਰਨਾਮੇ ਕਰਨ ਦਾ। ਪਰ ਜਿਵੇਂ ਹੀ ਕੰਪਿਊਟਰ ਨੂੰ ਸ਼ਟ ਡਾਊਨ ਕੀਤਾ, ਸਿਸਟਮ ਨੂੰ ਸ਼ਟ ਡਾਊਨ ਤਾਂ ਕਰਤਾ, ਪਰ ਸ਼ਟ ਡਾਊਨ ਕਰਨ ਦੇ ਨਾਲ ਨਾ ਪਤਾ ਨਹੀਂ ਹੁਣ ਇਹ ਘਬਰਾਹਟ ਆ ਜਾਂ ਖੁਸ਼ੀ ਆ, ਹੈ ਨਾ, ਇਹਨੂੰ ਕੀ ਕਹਾਂਗੇ ਵੀ ਸ਼ਾਇਦ ਜਿਹਨੇ ਤਾਂ ਮੇਰੇ ਵਾਲੇ ਜਿਹੜਾ ਤਾਂ ਇਸ ਸਿਚੁਏਸ਼ਨ 'ਚੋਂ ਲੰਘਿਆ ਹੋਊਗਾ, ਵੀ ਜਿਹਨੇ ਤਾਂ ਹੈ ਨਾ ਛੱਡਿਆ ਹੋਊ ਕੰਮ ਆਪਣਾ, ਅਤੇ ਛੱਡਣ ਦੇ ਨਾਲ ਹੁਣ ਘਬਰਾਹਟ ਜਿਹੀ ਵੀ ਹੋ ਰਹੀ ਹੈਗੀ ਵੀ ਫਿਊਚਰ ਨੂੰ ਲੈ ਕੇ ਕਹਿ ਲਓ ਜਾਂ ਜੋ ਮਰਜ਼ੀ ਕਹਿ ਲਓ, ਇੱਕ ਅਜੀਬ ਜਿਹੀ ਘਬਰਾਹਟ ਆ, ਸ਼ਾਇਦ ਮੈਂ ਉਹਨੂੰ ਬਿਆਨ ਨਹੀਂ ਕਰ ਪਾਊਂਗਾ। ਜਿਹਦੇ 'ਤੇ ਇਹ ਪਹਿਲਾਂ ਕਦੇ ਬੀਤੀ ਹੋਵੇ ਉਹ ਤਾਂ ਬਿਆਨ ਕਰ ਸਕਦਾ, ਜਾਂ ਜਿਹਦੇ 'ਤੇ ਬੀਤੂਗੀ ਉਹਨੂੰ ਪਤਾ ਲੱਗੂਗਾ। ਅਤੇ ਪਰ ਮਨ ਦੇ ਵਿੱਚ ਖੁਸ਼ੀ ਵੀ ਆ ਕਿ ਮੈਂ ਹੁਣ ਆਪਾਂ ਆਪਣੀ ਜਿਹੜੀ ਸੁਪਨਿਆਂ ਦੀ ਜ਼ਿੰਦਗੀ ਆ ਜਾਂ ਆਪਣੀ ਜਿਹੜੀ ਅਸਲ ਲਾਈਫ ਜਿਹੜੀ ਜਿਊਣੀ ਚਾਹੁੰਦਾ ਸੀ ਮੈਂ, ਉਹ ਦੇਖਣ ਚੱਲੇ ਆਂਗੇ, ਉਹ ਸਾਰੀ ਦੁਨੀਆ ਨੂੰ ਹੁਣ ਘੁੰਮਣ ਚੱਲੇ ਆਂਗੇ। ਹੁਣ ਮੈਂ ਇੱਕ ਵਾਰੀ ਸਿਸਟਮ ਬੰਦ ਕਰਤਾ, ਇਹਨੂੰ ਪੈਕ ਕਰਦੇ ਹਾਂ ਅਤੇ ਇਹ ਤੋਂ ਬਾਅਦ ਜਾਣਾ ਆਪਾਂ ਅੱਜ ਚੰਡੀਗੜ੍ਹ ਮੋਹਾਲੀ ਅਤੇ ਸਿਸਟਮ ਸਬਮਿਟ ਕਰਾ ਕੇ ਆਉਣਾ। ਹਜੇ ਦੋ ਦਿਨ ਉੱਥੇ ਲਾਉਣੇ ਹੈਗੇ, ਟ੍ਰੇਨਿੰਗ ਦੇਣੀ ਹੈਗੀ, ਜਿਹੜਾ ਵੀ ਨਵਾਂ ਯੂਜ਼ਰ ਮੇਰੀ ਜਗ੍ਹਾ 'ਤੇ ਮੇਰੀ ਰਿਪਲੇਸਮੈਂਟ ਦੇ ਤੌਰ 'ਤੇ ਕੰਮ ਕਰੂਗਾ। ਅਤੇ ਫਿਲਹਾਲ ਇਹਨੂੰ ਮੈਂ ਬੰਦ ਕਰਤਾ ਅਤੇ ਇਹ ਬੰਦ ਹੋਇਆ। ਲੰਬੇ ਟਾਈਮ ਤੋਂ work from home C. Work from home ਕੋਈ ਈਜ਼ੀ ਨਹੀਂ ਹੁੰਦਾ, ਇੱਦਾਂ ਤਾਂ ਹੈ ਨਹੀਂ ਗਾ ਵੀ ਹੈ ਨਾ ਹਰੇਕ ਕਿਸੇ ਦੀ ਕਿਸਮਤ 'ਚ ਹੋਵੇ, ਪਰ ਪਤਾ ਨਹੀਂ ਕੀ ਹੈ ਕਿਸਮਤ। ਅਤੇ ਚੱਲਦੇ ਆਂਗੇ ਹੁਣ ਫਿਲਹਾਲ ਹਜੇ ਉਹਨਾਂ ਨਹੀਂ ਸ਼ਾਇਦ ਮੈਂ ਬਿਆਨ ਕਰ ਪਾਊਂਗਾ ਜੋ ਵੀ ਮੇਰੇ 'ਤੇ ਗੁਜ਼ਰ ਰਹੀ ਹੈ। ਇੱਕ ਵਾਰੀ ਮੈਂ ਇਹਨੂੰ ਪੈਕ ਕਰਾਂ ਅਤੇ ਫਿਰ ਇਹ ਤੋਂ ਬਾਅਦ ਆਪਾਂ ਚੰਡੀਗੜ੍ਹ ਚੱਲਦੇ ਹਾਂ, ਉੱਥੋਂ ਕੋਈ ਸਮਾਨ ਵੀ ਲਵਾਉਣਾ ਅਤੇ ਸਾਰੀ ਫਿਰ ਗੱਲਬਾਤ ਰਾਹ ਦੇ ਵਿੱਚ ਆਪਾਂ ਕਰਦੇ ਜਾਵਾਂਗੇ। ਸਫ਼ਰ ਦੀ ਤਿਆਰੀ ਹਜੇ ਸ਼ੁਰੂ ਹੀ ਕੀਤੀ ਸੀ।
ਹੁਣ ਅੱਜ ਪਤਾ ਨਹੀਂ ਕੀ ਹੋਇਆ, ਤੁਰੇ ਜਾਂਦੇ ਨੂੰ ਪਿਛਲੀ ਡਿਸਕ ਜਾਮ ਹੋ ਗਈ ਜਮਾਂ, ਆਹ ਰੰਗ ਬਦਲ ਗਿਆ ਇਹਦਾ ਸਾਰਾ, ਪੈਡ ਜਾਮ ਹੋ ਗਏ, ਚੱਕਾ ਜਮਾ ਨਹੀਂ ਹਿੱਲ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰ ਰਿਹਾ ਤੁਹਾਡਾ ਨਵੇਂ ਵਲੌਗ ਤੇ ਨਵੀਂ ਵੀਡੀਓ ਦੇ ਵਿੱਚ। ਬਹੁਤ ਟਾਈਮ ਬਾਅਦ ਆਪਾਂ ਮਿਲ ਰਹੇ ਹਾਂ ਤੇ ਵੀਡੀਓ ਦੀ ਤੁਸੀਂ ਓਪਨਿੰਗ ਦੇ ਵਿੱਚ ਦੇਖ ਹੀ ਲਿਆ ਹੋਣਾ, ਸ਼ੁਰੂਆਤ ਦੇ ਵਿੱਚ ਦੇਖ ਹੀ ਲਿਆ ਕਿ ਨਵੇਂ ਸਫ਼ਰ ਦੀ ਤਿਆਰੀ ਹੈ। ਤੇ ਹੁਣ ਸਿਸਟਮ ਹੈ ਜਿਹੜਾ ਆਪਣਾ ਕੰਪਿਊਟਰ ਹੈ ਜਿਹੜਾ ਆਪਾਂ ਹਵਾਲੇ ਕਰਕੇ ਆਉਣਾ ਭਾਈ ਆਪਣੇ ਦਫ਼ਤਰ ਵਾਲਿਆਂ ਦੇ, ਤਾਂ ਕਿ ਜਿਹੜਾ ਕੋਈ ਹੋਰ ਮੇਰੀ ਜਗ੍ਹਾ ਤੇ ਬੰਦਾ ਆਊਗਾ ਉਹ ਤੇ ਕੰਮ ਸ਼ੁਰੂ ਕਰ ਸਕੇ। ਫਿਲਹਾਲ ਆਪਾਂ ਘਰੇ ਆ, ਦਸਤਾਰ ਸਜਾ ਲਈ ਆ ਤੇ ਕੱਪੜਾ ਲੀੜਾ ਪਾਉਂਦੇ ਆ ਤੇ ਇਹ ਤੋਂ ਬਾਅਦ ਆਪਾਂ ਮੋਹਾਲੀ ਨੂੰ ਆਪਣਾ ਜਿਹੜਾ ਸਫ਼ਰ ਹੈਗਾ ਸ਼ੁਰੂ ਕਰਦੇ ਆ। ਮੋਹਾਲੀ ਚੰਡੀਗੜ੍ਹ ਜਾਣਾਗਾ, ਕੁਛ ਕੁ ਕੰਮ ਨੇ, ਲਾਈਟਾਂ ਲਵਾ ਕੇ ਲੈ ਕੇ ਆਉਣੀਆਂ ਨੇ ਤੇ ਫੋਨ ਵਾਲਾ ਮਾਊਂਟ ਲਵਾ ਕੇ ਲੈ ਕੇ ਆਉਣਾ, ਦੋ ਚਾਰ ਹੋਰ ਕੰਮ ਨੇ ਆਪਾਂ ਨੂੰ, ਉਹ ਸਾਰੇ ਕੰਮ ਆਪਾਂ ਕਰਨੇ ਆ। ਡਿਕੈਥਲੋਨ ਵੀ ਜਾਣਾਗਾ, ਇੱਕ ਤਾਂ ਕੁਇਕ ਡਰਾਈ ਸੌਕਸ ਲੈਣੀ ਆ ਉਹ ਤੋਂ, ਤੇ ਇੱਕ ਆਪਾਂ ਆਪਣੇ ਜਿਹੜਾ ਟੈਂਟ ਹੈਗਾ, ਟੈਂਟ ਦੇ ਵਿੱਚ ਜਿਹੜਾ ਥੱਲੇ ਮੈਟ ਵਿਛਾਉਂਦੇ ਆਗੇ ਉਹ ਵਿਛਾਉਣਾ, ਕਿਉਂਕਿ ਜਿਹੜੇ ਪੁਰਾਣੇ ਮੈਟ ਆ ਉਹ ਹਰਸਿਮਰਨ ਯੂਜ਼ ਕਰ ਰਿਹਾ, ਟੈਂਟ ਉਹ ਤੋਂ ਮੈਂ ਚੱਕ ਲਿਆ ਆਇਆ ਸੀਗਾ। ਤੇ ਹੁਣ ਆਪਾਂ ਇੱਥੋਂ ਸਫ਼ਰ ਸ਼ੁਰੂ ਕਰਦੇ ਹਾਂ ਤੇ ਨਵੇਂ ਸਫ਼ਰ ਦੀ ਆਪਣੀ ਤਿਆਰੀ ਆ। ਪੋਸਟ ਦੇ ਵਿੱਚ ਆਪਾਂ ਤੁਹਾਡੇ ਨਾਲ ਇਹ ਸਾਂਝਾ ਕਰਤਾ ਸੀ ਕਿ ਇਹ ਸਫ਼ਰ ਜਿਹੜਾ ਹੋਣ ਵਾਲਾ ਉਹ ਲੇਹ ਲਦਾਖ ਦਾ, ਲੇਹ ਲਦਾਖ ਦਾ ਸਫ਼ਰ ਹੈਗਾ। ਪਿੱਛੇ ਕਮੈਂਟ ਵੀ ਆਏ ਸੀ ਕਿ ਬਹੁਤ ਸਾਰੇ ਜਿਹੜੇ ਪੰਜਾਬੀ ਆ ਹਨਾ ਉਹ ਜਾ ਕੇ ਆਇਆ ਆਲਰੇਡੀ ਲੇਹ ਲਦਾਖ, ਤੇ ਵੀ ਤੁਸੀਂ ਕਿਉਂ ਚੱਲੇ ਹੋਗੇ। ਉਹ ਜਦੋਂ ਆਪਾਂ ਹੁਣ ਅਗਲੀ ਵੀਡੀਓ ਸ਼ੁਰੂ ਕਰਾਂਗੇ ਲੇਹ ਲਦਾਖ ਦੇ ਸਫ਼ਰ ਦੀ, ਉਹ ਉਦੋਂ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਅਸਲ ਜਾਣ ਦਾ ਕਾਰਨ ਕੀ ਹੈ ਤੇ ਤੁਹਾਨੂੰ ਕੀ ਕੀ ਦੇਖਣ ਨੂੰ ਮਿਲੂ। ਕਿਉਂਕਿ ਜਿਹੜੀ ਚੀਜ਼ ਹੈ ਨਾ ਸਾਰਿਆਂ ਨੇ ਦਿਖਾਤੀ ਹੈ, ਜੇ ਉਹੀ ਮੈਂ ਦਿਖਾਊਂਗਾ ਜਾਂ ਉਹੀ ਚੀਜ਼ ਮੈਂ ਕਰੂੰਗਾ ਤਾਂ ਕੁਝ ਤੁਹਾਨੂੰ ਵੀ ਸਵਾਦ ਨਹੀਂ ਆਉਣਾ। ਪਰ ਆਪਾਂ ਥੋੜ੍ਹਾ ਵੱਖਰਾ ਕਰਾਂਗੇ, ਤੁਹਾਨੂੰ ਕੁਝ ਵੱਖਰਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਤੁਹਾਨੂੰ ਵੀ ਪਸੰਦ ਆਊ ਤੇ ਤੁਹਾਨੂੰ ਦੇਖ ਕੇ ਆਨੰਦ ਆਊ। ਕਿਉਂਕਿ ਇੱਕ ਤਾਂ ਲੇਹ ਲਦਾਖ ਦੀ ਜਿਹੜੀ ਧਰਤੀ ਹੈ ਨਾ, ਜਦੋਂ ਆਪਾਂ ਲੇਹ ਲਦਾਖ ਦੀ ਗੱਲ ਕਰਦੇ, ਜਦੋਂ ਮੈਂ ਕਿਸੇ ਦੀ ਵੀ ਵੀਡੀਓ ਦੇਖਦਾ ਸੀ, ਭਾਵੇਂ ਹਰਸਿਮਰਨ ਦੀ ਦੇਖੀ ਜਾਂ ਫਿਰ ਹੋਰ ਬਾਕੀ ਸਾਰੇ ਟਰੈਵਲਰ ਦੀ ਦੇਖੀ, ਤਾਂ ਬਸ ਇੱਕ ਚੀਜ਼ ਆਉਂਦੀ ਹੈ ਕਿ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਲੇਹ ਲਦਾਖ ਦੀ ਧਰਤੀ ਇੱਦਾਂ ਦੀ ਹੈ ਜਿਹਦਾ ਕਿਤੇ ਵੀ ਉਸ ਉਸ ਕਾਦਰ ਦੀ ਕੁਦਰਤ ਤੋਂ ਬਾਰ-ਬਾਰ ਬਲਿਹਾਰੇ ਜਾਣ ਨੂੰ ਜੀ ਕਰਦਾ ਹੈਗਾ। ਤੇ ਉਹ ਸਾਰਾ ਕੁਛ ਆਪਾਂ ਸਫ਼ਰਨਾਮਾ ਤੁਹਾਡੇ ਨਾਲ ਸਾਂਝਾ ਕਰਾਂਗੇ। ਤੇ ਕਿਉਂਕਿ ਹਰ ਇੱਕ ਦਾ ਦਿਖਾਉਣ ਦਾ ਅੰਦਾਜ਼ ਵੱਖਰਾ ਹੁੰਦਾ ਗਾ, ਬੋਲਣ ਦਾ ਤਰੀਕਾ ਵੱਖਰਾ ਹੁੰਦਾ, ਲਹਿਜਾ ਵੱਖਰਾ ਹੁੰਦਾ ਤੇ ਵੀਡੀਓਗ੍ਰਾਫੀ ਕਰਨ ਦਾ ਤਰੀਕਾ ਵੱਖਰਾ ਹੁੰਦਾ, ਉਹ ਸਾਰਾ ਕੁਝ ਦੇਖਾਂਗੇ। ਤੇ ਹੁਣ ਆਪਾਂ ਫਿਲਹਾਲ ਇੱਥੇ ਟਾਈਮ ਨਾ ਖਰਾਬ ਕਰੀਏ, ਚੱਲਦੇ ਆਂਗੇ। ਤੇ ਇਸ ਵੀਡੀਓ ਦੇ ਵਿੱਚ ਇੱਕ ਤਾਂ ਆਪਾਂ ਜਿਹੜੀ ਮੇਨ ਚੀਜ਼ ਕਰਨੀ ਹੈਗੀ, ਚਲੋ ਸਮਾਨ ਲੈਣਾ, ਕੰਪਿਊਟਰ ਦੇ ਕੇ ਆਉਣਾ, ਆਫਿਸ ਜਾਣਾ, ਅੱਜ ਮੇਰਾ ਆਖਰੀ ਵਰਕਿੰਗ ਡੇ ਹੋ ਸਕਦਾ ਹੈ ਨਾ, ਤੇ ਅੱਜ ਆਖਰੀ ਦਿਨ ਆਪਾਂ ਕੰਮ ਕਰਨਾ, ਉਹ ਅਲੱਗ ਚੀਜ਼ਾਂ ਨੇ। ਤੇ ਨਵੀਂ ਚੀਜ਼ ਆਪਾਂ ਇਸ ਵੀਡੀਓ ਦੇ ਵਿੱਚ ਕਰਨੀ ਹੈ ਕਿ ਪੱਗ ਪੱਗ ਦੇ ਨਾਲ ਹੀ ਆਪਾਂ ਵੀਡੀਓਗ੍ਰਾਫੀ ਜਿਹੜੀ ਮੋਟੋ ਵਲੋਗਿੰਗ ਆ ਹਨਾ, ਉਹ ਕਿਵੇਂ ਕਰਾਂਗੇ ਤੇ ਉਹਦਾ ਸੈਟਅਪ ਕੀ ਰਹੂਗਾ। ਦੋ ਤਿੰਨ ਟੈਸਟਿੰਗ ਕਰੂੰਗਾ ਇਸ ਮੈਂ ਵੀਡੀਓ ਦੇ ਵਿੱਚ, ਜਿਹੜੀ ਤੁਹਾਨੂੰ ਸਭ ਤੋਂ ਸਹੀ ਲੱਗੂ ਤੁਸੀਂ ਉਹ ਦੱਸ ਦਿਓ, ਵੀਡੀਓ ਦੀ ਡਿਊਰੇਸ਼ਨ ਦੱਸ ਦਿਓ ਕਿ ਇੱਥੇ ਜਦੋਂ ਆਹ ਡਿਊਰੇਸ਼ਨ ਤੇ ਕੈਮਰਾ ਸੀਗਾ ਤਾਂ ਸਭ ਤੋਂ ਵਧੀਆ ਰਹੀ ਹੈ ਵੀਡੀਓ, ਤੇ ਜਦੋਂ ਆਹ ਡਿਊਰੇਸ਼ਨ ਤੇ ਕੈਮਰਾ ਸੀ ਇਹ ਵਧੀਆ। ਵੋਲਿਊਮ ਦੇ ਨਾਲ ਵੀਡੀਓਗ੍ਰਾਫੀ ਦੋਨੇ ਚੀਜ਼ਾਂ ਜਿਹੜੀਆਂ ਟੈਸਟਿੰਗ ਆ ਗਈ ਉਹ ਸਹੀ ਹੋਣੀ ਚਾਹੀਦੀ ਆ। ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਚੱਲਦੇ ਹਾਂ ਜੀ ਆਪਾਂ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਵੀਡੀਓ ਬਣਾ ਰਿਹਾ ਸੀ, ਮੈਂ ਕਿਹਾ ਸਰਦਾਰ ਸਾਹਿਬ ਆ ਗਏ। ਚੌਲਾਂ ਦੀ ਧਨੀਆ। ਇੱਕ ਸੱਚ ਗੁਰੂ ਰੰਧਾਵੇ ਦੀ ਤੇ ਬਾਈ ਗੁਰਸ਼ਬਦ ਦੀ ਫਿਲਮ ਆ ਰਹੀ ਹੈ ਸ਼ਾਹਕੋਟ। ਸ਼ਾਹਕੋਟ ਆਪਣੇ ਲਹਿੰਦੇ ਪੰਜਾਬ 'ਚ ਵੀ ਹੈ ਤੇ ਚੜ੍ਹਦੇ ਪੰਜਾਬ 'ਚ ਵੀ ਆ। ਉਹਦੇ ਬੇਸਡ ਇੱਕ ਫਿਲਮ ਬਣਾਈ ਹੈਗੀ, ਮੂਵੀ ਦਾ ਨਾਮ ਹੀ ਆ ਸ਼ਾਹਕੋਟ। ਚਾਰ ਅਕਤੂਬਰ ਨੂੰ ਫਿਲਮ ਨੇ ਰਿਲੀਜ਼ ਹੋਣਾ ਤੇ ਜਿਹੜੇ ਭਾਈ ਸਿਨੇਮੇ ਘਰਾਂ ਦੇ ਚਾਹਵਾਨ ਆਗੇ ਉਹ ਜਾ ਕੇ ਦੇਖ ਸਕਦੇ ਹੈਗੇ। ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਕੰਬਾਈਨ ਦੀ ਇੱਕ ਸਟੋਰੀ ਹੈਗੀ, ਉਹ ਤੁਹਾਨੂੰ ਇਹਦੇ 'ਚ ਦੇਖਣ ਨੂੰ ਮਿਲੂਗੀ। ਖੈਰ ਟ੍ਰੇਲਰ ਦੇਖਿਆ, ਟ੍ਰੇਲਰ ਤਾਂ ਵਧੀਆ ਸੀ ਫਿਲਮ ਦਾ, ਤੇ ਜਿਹੜੇ ਜਿਹੜੇ ਭਾਈ ਸਿਨੇਮਾ ਘਰਾਂ ਦੇ ਚਾਹਵਾਨ ਆ ਉਹ ਜਾ ਕੇ ਸਿਨੇਮਿਆਂ ਦੇ ਵਿੱਚ ਚਾਰ ਅਕਤੂਬਰ ਨੂੰ ਇਹ ਫਿਲਮ ਦੇਖ ਸਕਦੇ ਆ। ਥੋੜ੍ਹਾ ਜਿਹਾ ਇਹ ਫਿਲਮ ਦਾ ਆਪਾਂ ਤੁਹਾਨੂੰ ਟ੍ਰੇਲਰ ਚਲਾ ਦਿੰਦੇ ਹਾਂ, ਫਿਰ ਆਪਾਂ ਆਪਦੇ ਸਫ਼ਰ ਤੇ ਕੰਟੀਨਿਊ ਕਰਦੇ ਹਾਂ।
ਬੇਬੇ ਅੱਠ ਵੱਜ ਗਏ।
ਲੈ ਤੇ ਇੱਥੇ ਸਾਢੇ ਅੱਠ ਵਜੇ ਨੇ।
ਕੀ ਨਾਂ ਤੇਰਾ?
ਜੀ ਇਕਬਾਲ।
ਰਹਿਣ ਵਾਲਾ ਕਿੱਥੇ ਦਾ?
ਸ਼ਾਹਕੋਟ।
ਦੇਖ ਲਿਓ ਕਿਵੇਂ ਜੇ ਆ, ਤੇ ਕਰਦੇ ਆ ਅਰਦਾਸ, ਚੱਲਦੇ ਆ ਫਿਰ। ਅਕਾਲ ਪੁਰਖ ਅੱਜ ਦੀ ਰਾਈਡ ਸ਼ੁਰੂ ਕੀਤੀ ਹੈਗੀ, ਤੇ ਜੋ ਵੀ ਹੋਵੇ ਆਪ ਜੀ ਦੇ ਭਾਣੇ ਅੰਦਰ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼, ਤੇ ਹਰ ਕੋਈ ਰਾਜੀ ਖੁਸ਼ੀ ਵਸੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਲਓ ਜੀ, ਪਿੰਡ ਦੀਆਂ ਗਲੀਆਂ ਤੋਂ ਹੁਣ ਇਹ ਤੋਂ ਬਾਅਦ ਆਪਾਂ ਵੱਡੇ ਰੋਡ ਤੇ ਨਿਕਲਦੇ ਹਾਂ ਤੇ ਫਿਰ ਅੱਗੇ ਨੂੰ ਜਾ ਕੇ ਮਿਲਦੇ ਹਾਂ।
ਲਓ ਜੀ, ਤਿੰਨ ਕੁ ਘੰਟਿਆਂ ਦੇ ਵਿੱਚ ਆਪਾਂ ਰਾਜਪੁਰੇ ਪਹੁੰਚ ਗਏ ਤੇ ਰਾਜਪੁਰੇ ਪਹੁੰਚ ਕੇ ਲੱਗਿਆ ਭੁੱਖ, ਤੇ ਹੁਣ ਇੱਥੇ ਫਿਰ ਆਪਾਂ ਕੁਲਚੇ ਛੋਲੇ ਦੇ ਨਾਲ ਗੰਨੇ ਦਾ ਰੋਹ ਪੀ ਕੇ ਚੱਲਦੇ ਹਾਂ। ਬਾਟ ਬਸ ਇੱਥੋਂ ਹੁਣ ਘੰਟੇ ਕੁ ਦੀ ਬਾਟ ਰਹਿ ਗਈ ਆਪਣੀ, ਪੌਣਾ ਘੰਟਾ ਲੱਗਣਾ ਹਾਰਡਲੀ, ਤੇ ਇਹ ਤੋਂ ਬਾਅਦ ਇੱਥੇ ਪਹੁੰਚ ਜਾਂਗੇ ਤੇ ਦੇਖਦੇ ਹਾਂ ਅੱਜ ਦੀ ਫੁਟੇਜ ਕਿਵੇਂ ਆਈ ਹੈ, ਕਿਉਂਕਿ ਜਿਹੜੀ ਸਾਰੀ ਅੱਜ ਦੀ ਨਾ ਟੈਸਟਿੰਗ ਚੱਲ ਰਹੀ ਸੀ, ਨਵੀਂ ਜਗ੍ਹਾ ਤੇ ਆਪਾਂ ਕੈਮਰਾ ਫਿੱਟ ਕਰਕੇ ਦੇਖਿਆ ਸੀਗਾ ਵੀ ਪੱਗ ਦੇ ਨਾਲ ਹੀ ਹਨਾ ਕਿਵੇਂ ਸੈਟਿੰਗ, ਵੀ ਪੱਗ ਦੇ ਨਾਲ ਹੀ ਕਿਵੇਂ ਸੈਟਿੰਗ ਪੈਂਦੀ ਹੈ, ਕੀ ਗੱਲਬਾਤ ਆ। ਤੇ ਦੇਖਦੇ ਆਂਗੇ ਹੁਣ ਚੱਲ ਕੇ ਟੈਸਟਿੰਗ ਕਿਵੇਂ ਦੀ ਰਹੀ ਹੈ, ਕਿਵੇਂ ਦੀ ਨਾ। ਵੀਡੀਓ ਫੁਟੇਜ ਕੱਢ ਕੇ ਜੇ ਤੁਸੀਂ ਉਹਨੂੰ, ਤੁਹਾਨੂੰ ਤਾਂ ਤੁਸੀਂ ਤਾਂ ਦੇਖ ਹੀ ਲਈ, ਤੁਸੀਂ ਤਾਂ ਵੀਡੀਓ ਦੇਖ ਹੀ ਲਈ ਕਿਵੇਂ ਦੀ ਫੁਟੇਜ ਸੀਗੀ ਜਿਹੜੀ ਰਾਹ ਦੇ ਵਿੱਚ ਸ਼ਾਟ ਦੇਖਿਆ ਤੁਸੀਂ, ਜਿੰਨੇ ਵੀ ਗੱਲਬਾਤ ਦੱਸ ਦਿਓ ਵੀ ਕੀ ਗੱਲ ਰਹੀ ਹੈ। ਫਿਲਹਾਲ ਆਪਾਂ ਕੁਲਚੇ ਬਾਈ ਨੂੰ ਖਾ ਲਈਏ, ਗਰਮ ਗਰਮ ਕੁਲਚਾ, ਤੇ ਫਿਰ ਚੱਲਦੇ ਆਂ ਅੱਗੇ ਆਪਾਂ।
ਰਾਜਪੁਰਿਓਂ ਕੁਲਚੇ ਖਾ ਕੇ ਹਜੇ ਆਪਾਂ ਨਿਕਲੇ ਹੀ ਸੀ ਕਿ ਸਾਹਮਣੇ ਆਉਂਦੇ ਵੱਡੇ ਵੱਡੇ ਬੱਦਲ ਦਿਖਣ ਲੱਗ ਗਏ, ਕਾਲੇ ਕਾਲੇ ਸੰਘਣੇ ਸੰਘਣੇ ਬੱਦਲ, ਤੇ ਸਾਹਮਣੇ ਪੈਂਦਾ ਮੀਂਹ ਦਿਖ ਰਿਹਾ ਸੀ। ਤੇ ਜਦੋਂ ਬੈਗ ਫਰੋਲਿਆ ਤਾਂ ਬੈਗ ਦੇ ਵਿੱਚ ਪਤਾ ਲੱਗਿਆ ਕਿ ਵਾਟਰਪਰੂਫ ਕਰਨ ਵਾਲਾ ਸਾਰਾ ਸਮਾਨ ਤਾਂ ਆਪਾਂ ਘਰੇ ਭੁੱਲੇ। ਤੇ ਲਾ ਕੇ ਕੈਮਰਾ ਕੂਮਰਾ ਸਾਰਾ ਕੁਝ, ਜਿੰਨਾ ਮੋਬਾਈਲ ਫੋਨ ਵਗੈਰਾ ਸੀ, ਇੱਕ ਲਿਫਾਫੇ 'ਚ ਪਾ ਕੇ ਆਪਦਾ ਕੈਮਰਾ ਬੰਦ ਕਰਕੇ ਯਾਤਰਾ ਸ਼ੁਰੂ ਕੀਤੀ। ਲਓ ਜੀ ਮਿੱਤਰੋ, ਅਗਲੇ ਦਿਨ ਦੀ ਸਵੇਰ ਦੇ ਵਿੱਚ ਤੁਹਾਡਾ ਸਵਾਗਤ ਕਰ ਰਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਖਰਕਾਰ ਅੱਜ ਉਹ ਦਿਨ ਆ ਗਿਆ ਜਦੋਂ ਪੰਛੀ ਨੇ ਆਪਦੇ ਪਿੰਜਰੇ 'ਚੋਂ ਆਜ਼ਾਦ ਹੋਣਾ, ਤੇ ਇਹ ਤੋਂ ਬਾਅਦ ਆਪਾਂ ਆਪਣੇ ਜਿਹੜੇ ਖੁਆਬਾਂ ਦੀ ਮੰਜ਼ਿਲ ਆ ਗਈ ਉਹ ਦੇਖਣ ਚੱਲਣਾ। ਯਾਨੀ ਕਿ ਅੱਜ ਯਾਰ ਜਿਹੜਾ ਕੰਪਿਊਟਰ ਆਪਾਂ ਉਹ ਦਫ਼ਤਰ ਵਾਲਿਆਂ ਨੂੰ ਫੜਾਇਆ ਹੋਣਾ, ਤੇ ਇਹ ਤੋਂ ਬਾਅਦ ਆਪਦਾ ਜਿਹੜਾ ਸਫ਼ਰ ਹੈਗਾ ਉਹਦੇ ਵੱਲ ਨਿਕਲ ਪਲਣਾ। ਯਾਨੀ ਕਿ ਜਿਹੜੀਆਂ ਮਾੜੀਆਂ ਮੋਟੀਆਂ ਤਿਆਰੀਆਂ ਰਹਿੰਦੀਆਂ ਨੇ ਉਹ ਕਰ ਲੈਣੀਆਂ ਨੇ, ਤੇ ਨਾਲ ਹੀ ਫਿਰ ਆਪਾਂ ਇਹ ਤੋਂ ਬਾਅਦ ਆਪਦਾ ਇੱਕ ਦੋ ਦਿਨਾਂ ਦੇ ਵਿੱਚ ਸਫ਼ਰ ਸ਼ੁਰੂ ਕਰ ਦੇਣਾਗਾ। ਫਿਲਹਾਲ ਮੈਂ ਖੜਾਂਗਾ ਕੇਂਦਰੀ ਵਿਹਾਰ ਦੇ ਵਿੱਚ। ਇਹ ਉਹੀ ਫਲੈਟ ਆ, ਕਈ ਵਾਰੀ ਦਿਖਾਇਆ ਤੁਹਾਨੂੰ, ਜਿੱਥੇ ਆਪਾਂ ਰਹਿੰਦੇ ਆਂਗੇ। ਤੇ ਇੱਥੇ ਹੁਣ ਮੈਂ ਆਹ ਸਾਡਾ ਫਲੈਟ ਹੈ ਇੱਧਰ, ਉਹ ਪਰਦੇ ਟੰਗੇ ਦਿੰਦੇ ਹੋਣਗੇ ਇੱਥੋਂ, ਇਹੋ ਜਿਹੀ ਹਰਕਤਾਂ ਤੋਂ ਪਤਾ ਲੱਗ ਜਾਂਦਾ। ਉਹਦੇ ਨਾਲ ਚਾਦਰ ਟੰਗੀ ਪਈ ਆ ਬੈੱਡ ਵਾਲੀ, ਇਹੋ ਜਿਹੀਆਂ ਹਰਕਤਾਂ ਤੋਂ ਪਤਾ ਲੱਗ ਜਾਂਦਾ ਵੀ ਇੱਥੇ ਮੁੰਡੇ ਰਹਿੰਦੇ ਹੈਗੇ। ਤੇ ਇੱਥੇ ਹੈਗਾ ਸਾਰਾ ਉੱਧਰ ਪਰਾਂ ਹਜੇ ਗਰਾਊਂਡ ਏਰੀਆ ਬਚਿਆ ਹੋਇਆ ਕਲੋਨੀਆਂ ਤੋਂ। ਤੇ ਇਹ ਸਾਰੀ ਕੇਂਦਰੀ ਵਿਹਾਰ ਦੇ ਜਿਹੜੇ ਘਸੀਆਂ ਪਿੱਟੀਆਂ ਜਿਹੀਆਂ ਬਿਲਡਿੰਗਾਂ ਨੇ, ਰੰਗ ਰੁੰਗ ਹੁਣ ਤਾਂ ਸਾਰਾ ਲੈ ਗਿਆ ਇਹਨਾਂ ਦਾ। ਤੇ ਫਿਲਹਾਲ ਆਪਾਂ ਚੱਲਦੇ ਆਂਗੇ ਮੋਹਾਲੀ, ਚੱਲਦੇ ਆਂਗੇ ਮੋਹਾਲੀ, ਚੱਲ ਕੇ ਦਫ਼ਤਰ ਦੇ ਵਿੱਚ ਸਿਸਟਮ ਕੰਪਿਊਟਰ ਫੜਾ ਕੇ ਆਉਂਦੇ ਹਾਂ, ਚਾਬੀਆਂ ਆਪਦੀਆਂ ਜਿੰਨੀ ਕਬੀਲਦਾਰੀ ਨੇ ਭਾਈ ਉਹ ਸੰਭਾਲ ਕੇ ਆਉਂਦੇ ਹਾਂ, ਅੱਗੇ ਕਿਸੇ ਨੂੰ ਇਹ ਕਬੀਲਦਾਰੀ ਦੇ ਕੇ ਆਉਂਦੇ ਹਾਂ ਤਾਂ ਕਿ ਉਹ ਬੰਦਾ ਕੰਮ ਕਰਦਾ ਰਹੇ, ਉਹਨੂੰ ਕੰਮ ਕਾਰ ਸਿਖਾ ਕੇ ਆਉਣਾ। ਫਿਲਹਾਲ ਆਪਾਂ ਦੋ ਦਿਨ ਇੱਥੇ ਆ ਮੋਹਾਲੀ ਦੇ ਵਿੱਚ। ਫੋਗ ਲਾਈਟਾਂ ਮੈਂ ਕੱਲ੍ਹ ਗਿਆ ਸੀਗਾ, ਪਤਾ ਕੀਤੀਆਂ, ਫੋਗ ਲਾਈਟਾਂ ਨਹੀਂ ਮਿਲੀਆਂ ਇੱਥੇ। ਫੋਗ ਲਾਈਟਾਂ ਹੁਣ ਜਾਂ ਤਾਂ ਲੁਧਿਆਣੋਂ ਲਵਾਉਣੀ ਪਊ ਆਪਾਂ ਨੂੰ, ਤੇ ਜਾਂ ਫਿਰ ਆਪਾਂ ਨੂੰ ਲਵਾਉਣੀ ਪੈਣੀ ਹੈਗੀ ਸੁਨਾਮ। ਪਤਾ ਕੀਤਾ ਹਰਸਿਮਰਨ ਨੇ, ਤੇ ਉੱਥੇ ਸੁਨਾਮ ਉਹਨੇ ਕਿਹਾ, ਕਹਿੰਦਾ ਵੀ ਉੱਥੇ ਸ਼ਾਇਦ ਮਿਲ ਸਕਦੀ ਹੈਗੀ। ਜੇ ਤਾਂ ਉੱਥੇ ਮਿਲ ਗਈ ਫੋਗ ਲਾਈਟ ਤਾਂ ਠੀਕ ਆ, ਨਹੀਂ ਫਿਰ ਆਪਾਂ ਨੂੰ ਲੁਧਿਆਣੇ ਤੋਂ ਹੀ ਫੋਗ ਲਾਈਟ ਲਵਾਉਣੀ ਪੈਣੀ ਆ। ਇਹ ਹੁਣ ਦੇਖਣਾ ਪੈਣਾ ਰੂਟ ਪਲਾਨ ਦੇ ਵਿੱਚ ਲੁਧਿਆਣਾ ਹੁਣ ਕਿੱਧਰ ਦੀ ਐਡ ਕਰੀਏ, ਕਿੱਧਰ ਦੀ ਨਾ। ਇੱਕ ਨਵੀਂ ਬਿਪਤਾ ਆ ਗਈ ਫੋਗ ਲਾਈਟਾਂ ਦੀ। ਤੇ ਹੁਣ ਚੱਲਦੇ ਆਂਗੇ ਆਪਾਂ
ਮਾਈਕ ਤੇ ਕੈਮਰਾ ਇੱਕ ਨਵੀਂ ਜਗ੍ਹਾ ਤੇ ਸੈਟਅਪ ਕੀਤਾਗਾ। ਅਗਲੀ ਫੁਟੇਜ ਜਿਹੜੀ ਤੁਸੀਂ ਸਾਰੀ ਦੇਖੋਗੇ ਉਹ ਉਹਦੇ ਵਿੱਚ ਹੈਗੀ, ਪਤਾ ਲੱਗ ਜੂਗਾ ਹਨਾ ਵੀ ਕਿੱਡਾ ਕੁ ਕਾਰਗਰ ਆ, ਕਿੱਡਾ ਕੁ ਨਾ, ਕਿੰਨਾ ਕੁ ਕਾਮਯਾਬ ਆ ਚੀਜ਼। ਕਿਉਂਕਿ ਪੱਗ ਦੇ ਨਾਲ ਨਾ ਜਦੋਂ ਇੱਥੇ ਲਾਉਂਦੇ ਆ ਨਾ ਆਹ ਚੀਜ਼ ਤੇ ਕੈਮਰਾ, ਤਾਂ ਉਹ ਇਹ ਸੱਪ ਜਿਹਾ ਬਣ ਜਾਂਦਾ ਹੈਗਾ, ਉਹ ਸੋਹਣਾ ਨਹੀਂ ਸੀ ਲੱਗਦਾ ਦੇਖਣ ਦੇ ਵਿੱਚ। ਲਾਇਆ ਸੀਗਾ, ਫਿਰ ਮੈਂ ਲਾਤਾ ਉਹ ਵੀ ਜੀ ਜਾ ਕੇ ਖੜਾ ਜਾ ਹੋ ਜਾਂਦਾ ਸੱਪ ਤੇ ਇੱਥੇ ਲੱਗਦਾ ਜਦੋਂ ਕੈਮਰਾ। ਹੁਣ ਨਵੀਂ ਜਗ੍ਹਾ ਤੇ ਮਾਊਂਟ ਕੀਤਾ ਗਾ ਤੇ ਮੈਨੂੰ ਤਾਂ ਠੀਕ ਲੱਗਿਆ। ਪਹਿਲਾਂ ਮੈਂ ਜਦੋਂ ਕੱਲ੍ਹ ਆਇਆ, ਜਿਹੜੇ ਸ਼ਾਟ ਪਹਿਲਾਂ ਦੇਖਿਆ ਰਾਹ ਦੇ ਵਿੱਚ, ਉਹ ਸਾਰੀ ਟੈਸਟਿੰਗ ਜੀ ਕੀਤੀ ਸੀਗੀ ਉੱਥੇ ਤੇ ਉੱਥੇ ਠੀਕ ਸੀਗਾ। ਤੇ ਫਿਲਹਾਲ ਆਪਾਂ ਹੁਣ ਚੱਕਦੇ ਹਾਂ ਆਪਣਾ ਸਿਸਟਮ ਤੇ ਫਿਰ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ ਅੱਗੇ ਦਫ਼ਤਰ ਵੱਲ ਨੂੰ ਭਾਈ ਚੱਲੇ।
ਜਦੋਂ ਅਸੀਂ ਹਨਾ ਇੱਥੇ ਆਏ ਆਏ ਸੀ ਯਾਰ, ਦੇਖ ਲਓ ਕੁਝ ਨਹੀਂ ਸੀ ਹੁੰਦਾ ਇੱਥੇ, ਬਿਆਬਾਨ ਪਿਆ ਹੁੰਦਾ ਸੀ ਸਾਰਾ। ਦੇਖਦੇ ਦੇਖਦੇ ਸਾਰਾ ਕੁਝ ਬਣਾ, ਵੱਡੇ ਵੱਡੇ ਟਾਵਰ ਖੜੇ ਹੋ ਗਏ ਤੇ ਅੱਜ ਏਅਰਪੋਰਟ ਰੋਡ ਦੀ ਗੱਲ ਆ ਗਈ ਪੂਰੇ ਇੰਡੀਆ ਦੇ ਵਿੱਚ। ਇਹ ਜਿਹੜੀ ਸਪੈਸ਼ਲ ਟਰਾਈ ਸਿਟੀ ਜਿਹੜੀ ਇਸ ਏਅਰਪੋਰਟ ਰੋਡ ਦੇ ਉੱਤੇ ਉੱਤੇ ਬਣੀ ਪਈ ਹੈਗੀ। ਇਹ ਸਾਰਾ ਏਰੀਆ ਆ ਟੀਡੀਆਈ ਸਿਟੀ ਆ ਗਈ ਦੋਨੇ ਪਾਸੇ, ਤੇ ਇਹ ਤੋਂ ਬਾਅਦ ਨਾਲ ਹੀ ਚੀਮਿਆਂ ਤੋਂ ਬਾਅਦ ਜਾ ਕੇ ਅਗਲੀਆਂ ਲਾਈਟਾਂ ਤੇ ਆਪਣਾ ਦਫ਼ਤਰ ਆ ਭਾਈ। ਪਹੁੰਚਦੇ ਹਾਂ ਛੇਤੀ, ਮੈਂ ਲੇਟ ਹੋ ਗਿਆ। ਟਾਈਮ ਪੰਜ ਵੱਜ ਕੇ ਪੈਂਤੀ ਮਿੰਟ ਹੋ ਗਏ, ਪੰਜ ਵਜੇ ਦਾ ਟਾਈਮ ਦਿੱਤਾ ਸੀ ਅੱਜ ਮੈਂ ਆਫਿਸ ਜਾਣ ਦਾ। ਫਟਾਫਟ ਜਾਵਾਂ ਮੈਂ। ਲਾਈਟਾਂ ਤੇ ਲਾਈਟਾਂ, ਅੱਜ ਤਾਂ ਬਹੁਤ ਔਖਾ ਟ੍ਰੈਫਿਕ ਚ ਲੰਘਣਾ। ਅੱਧੀ ਜ਼ਿੰਦਗੀ ਬੰਦੇ ਦੀ ਟ੍ਰੈਫਿਕ ਲੈ ਪੈਂਦਾ ਹੈਗਾ, ਤੇ ਹੋ ਮੇਰੇ ਨਾਲ ਵੀ ਰਹੀ ਆ। ਉੱਤੋਂ ਲੇਟ ਪਹਿਲਾਂ ਤੇ ਉੱਤੋਂ ਆ ਟ੍ਰੈਫਿਕ। ਬਾਈ ਭਾਈ ਬਣ ਕੇ ਰੁਕ ਜਾ ਓਏ, ਉਹ ਦੇ ਪੁਲਿਸ ਚੌਕੀ ਵਾਲਾ ਦਾ ਜਾਮ ਆ ਇਹ। ਤੇ ਭਾਈ ਸਾਹਿਬ C H zero one C G zero zero ਛੱਤੀ ਵਿਚਾਲੇ ਗੱਡੀ ਲਾ ਗਏ, ਜਿਹਦੇ ਕਰਕੇ ਆਹ ਹਾਲ ਆ। ਚੱਲ ਬਾਈ ਓਏ, ਚੱਲ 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 ਮੇਰੇ ਭਾਈ, ਚੱਲ ਮੇਰੇ ਭਾਈ। ਹੁਣ ਇਹ ਇੱਕ ਨਾ ਫੁਟੇਜ ਦੱਸਿਓ ਯਾਰ ਵੀ ਸਹੀ ਆ ਰਹੀ ਹੈਗੀ। ਜੇ ਫੁਟੇਜ ਸਹੀ ਆ ਰਹੀ ਹੋਈ ਹੈ ਨਾ, ਤਾਂ ਫਿਰ ਆਪਾਂ ਸਾਰੇ ਟੂਰ ਦੇ ਵਿੱਚ ਇਹੀ ਫੁਟੇਜ ਯੂਜ਼ ਕਰਾਂਗੇ ਵੀ ਜਿੱਥੇ ਰੱਖਿਆ ਹੋਇਆ ਹੁਣ ਕੈਮਰਾ ਹਨਾ, ਫਿਰ ਇਸੇ ਕੈਮਰੇ ਦੀ ਸਾਰੀ ਫੁਟੇਜ ਨੂੰ ਆਪਾਂ ਯੂਜ਼ ਕਰਕੇ ਵੀਡੀਓ ਬਣਾਵਾਂਗੇ। ਤੇ ਮਾਈਕ ਦਾ ਹੁਣ ਮੈਨੂੰ ਜੇ ਤਾਂ ਆਵਾਜ਼ ਸਹੀ ਹੋਈ ਤਾਂ ਤਾਂ ਤੁਸੀਂ ਇਹ ਸ਼ਾਟ ਦੇਖ ਰਹੇ ਹੋਵੋਗੇ, ਨਹੀਂ ਫਿਰ ਇਹ ਸ਼ਾਟ ਦੇ ਵਿੱਚ ਬਸ ਮਿਊਜ਼ਿਕ ਲਾ ਕੇ ਬਾਕੀ ਸ਼ਾਟ ਮੈਂ ਡਿਲੀਟ ਕਰਕੇ ਥੋੜਾ ਜਿਹਾ ਓਵਰਲੈਪ ਪਾ ਕੇ ਤੁਹਾਨੂੰ ਦੱਸ ਦੂੰਗਾ। ਨਾ ਮੇਰੇ ਵੀਰ, ਠੰਡੀ ਮਿੱਠੀ ਖੀਰ ਲੈ ਬੀਬਾ ਦੇਖੀ ਮਾੜਾ ਜਿਹਾ ਹੋ ਪਾਸੇ। ਲਓ ਬਈ, ਮੈਂ ਪਹੁੰਚ ਗਿਆ ਆਫਿਸ। ਹੁਣ ਮੈਂ ਜਾਣਾ ਆਫਿਸ ਦੇ ਅੰਦਰ ਤੇ ਬਾਕੀ ਦੀ ਗੱਲਬਾਤ ਆਪਾਂ ਫੇਰ ਕਰਦੇ ਹਾਂ। ਚਲੋ ਜੀ, ਮਿਲਦੇ ਆ ਬਾਅਦ ਚ।
ਚਲੋ ਜੀ, ਛੇ ਵੱਜ ਗਏ ਤੇ ਛੇ ਵਜੇ ਪੂਰੇ ਜਮਾ ਆਫਿਸ ਦੇ ਗੇਟ ਤੇ ਖੜਾ। ਇਹ ਤੋਂ ਬਾਅਦ ਤਾਂ ਚਲੋ ਵੀਡੀਓ ਬਣਾਉਂਗਾ ਨਹੀਂ, ਪਰ ਜਿੰਨੀ ਕੁ ਘਰੇ ਧੜਕਣ ਤੇਜ਼ ਸੀਗੀ ਉਦੋਂ ਦੁੱਗਣੀ ਧੜਕਣ ਤੇਜ਼ ਹੁਣ ਇੱਥੇ ਹੋਈ ਜਾਂਦੀ ਆ।
ਵੀ ਆਖਰੀ ਦਿਨ ਜੋ ਹੈ। ਤੇ ਆ ਰਿਹਾ ਇੱਧਰ ਆਪਣਾ ਆਫਿਸ, ਇਹ ਬਿਲਡਿੰਗ ਦੇ ਵਿੱਚ ਆਪਾਂ ਜਾਣਾ ਤੇ ਸਿਸਟਮ ਜਮ੍ਹਾਂ ਕਰਾਉਣਾ। ਹੁਣ ਪਹਿਲਾਂ ਮੈਂ ਪਾਰਕਿੰਗ ਚ ਲਾਇਆ ਮੈਂ ਇਹਨੂੰ, ਤੇ ਚਲੋ ਮਿਲਦੇ ਹਾਂ। ਪਰ ਉਹ ਸਾਹਮਣੇ ਕੂੜੇ ਦਾ ਢੇਰ ਦੀਂਹਦਾ ਮੈਨੂੰ ਤਾਂ। ਲਓ ਜੀ, ਹੋ ਕੇ ਸਾਰੀਆਂ ਜ਼ਿੰਮੇਵਾਰੀਆਂ ਕੰਮਕਾਰ ਵਾਲੀਆਂ ਤੋਂ ਆਜ਼ਾਦ, ਤੇ ਆਪਾਂ ਹੁਣ ਤਿਆਰ ਆਂਗੇ ਪਿੰਡ ਨੂੰ ਚੱਲਣ ਨੂੰ। ਇੱਥੋਂ ਹੁਣ ਚੱਲਦੇ ਆਂ ਪਿੰਡ, ਕਿਉਂਕਿ ਕੱਲ ਆਪਾਂ ਸਿਸਟਮ ਸਬਮਿਟ ਕਰਾਇਆ ਏ ਤੇ ਜੈਕਟ ਜੁਕਟ ਆਪਾਂ ਰਾਈਡਿੰਗ ਜੈਕਟ ਪਾ ਲਈ, ਬੈਗ ਮੋਢੇ 'ਚ ਪਾ ਲਿਆ ਆਪਦਾ, ਤੇ ਕੈਮਰਾ ਉਸ ਜਗ੍ਹਾ ਤੇ ਮਾਊਂਟ ਕਰਾਂਗੇ ਜਿੱਥੇ ਕੱਲ ਕੀਤਾ ਸੀ, ਤਾਂ ਕਿ ਇਹ ਟੈਸਟਿੰਗ ਵੀ ਹੋ ਜੇ ਤੇ ਨਾਲ ਨਾਲ ਆਪਾਂ ਨੂੰ ਪਤਾ ਵੀ ਲੱਗ ਜੇ ਕਿ ਫੁਟੇਜ ਸਹੀ ਆ ਰਹੀ ਹੈ ਕਿ ਨਾ। ਤੇ ਇੱਥੋਂ ਹੁਣ ਨਿਕਲਦੇ ਹਾਂ, ਪਹਿਲਾਂ ਆਪਾਂ ਜਾਣਾ ਡੀਕੈਥਲੋਨ। ਡੀਕੈਥਲੋਨ ਤੋਂ ਸਮਾਨ ਰਹਿ ਗਿਆ ਸੀ ਥੋੜਾ ਜਿਹਾ, ਕਿਉਂਕਿ ਟੈਂਟ ਤਾਂ ਜਿਹੜਾ ਸਾਡਾ ਪੁਰਾਣਾ ਸੀ ਹਰਸਿਮਰਨ ਤੋਂ ਮੈਂ ਉਹ ਲਿਆਇਆ ਸੀ, ਤੇ ਹੁਣ ਲੈ ਉਹਦੇ ਵਿੱਚ ਲਾ ਮੈਟ ਲੈਣਾ ਤੇ ਇੱਕ ਕੁਇਕ ਡਰਾਈ ਸੌਕਸ ਲੈਣੀਆਂ ਨੇ, ਵੀ ਜੇ ਪਾਣੀ ਪੂਣੀ ਪੈਂਦਾ ਬੂਟਾਂ 'ਚ ਹਨਾ, ਜਰਾਬਾਂ ਛੇਤੀ ਸੁੱਕ ਜਾਣ, ਵੀ ਘੱਤ ਮਚੋਲਾ ਜਿਹਾ ਕੰਮ ਨਾ ਰਹੇ। ਤੇ ਇਹ ਤੋਂ ਬਾਅਦ ਫਿਰ ਪਾਤੜੀ ਜਾਣਾ ਤੇ ਇਹ ਤੋਂ ਬਾਅਦ ਜਾਣਾ ਸੁਨਾਮ। ਪਾਤੜੀ ਤਾਂ ਜਾਣਾ ਕਿਉਂਕਿ ਭਾਈ ਸਮਾਨ ਫੜਿਆ ਸੀ ਆਪਾਂ, ਜਿਹੜੇ ਜਿਹਦੇ ਕੋਲੇ ਜਿੰਨਾ ਜਿੰਨਾ ਕੁ ਸਮਾਨ ਪਿਆ ਆਪਾਂ ਇਕੱਠਾ ਕਰੀ ਜਾਂਦੇ ਆ, ਤਾਂ ਕਿ ਜੇਬ 'ਚ ਜਿਹੜਾ ਖਰਚਾ ਆ ਜਿੰਨਾ ਕੁ ਬਚ ਸਕਦਾ ਉਹ ਬਚਾ ਲਈਏ ਆਪਾਂ, ਵੀ ਜਿੰਨਾ ਫਿਰ ਬਜਟ ਆ ਉਹ ਟਰੈਵਲਿੰਗ ਤੇ ਆਪਾਂ ਟਰੈਵਲਿੰਗ ਤੇ ਆਪਾਂ ਸਪੈਂਡ ਕਰੀਏ, ਨਾ ਕਿ ਆਪਦੇ ਤੇ ਲਾਈ ਚੱਲੀਏ। ਠੀਕ ਹੈ ਭਾਈ। ਤੇ ਇਹ ਤੋਂ ਬਾਅਦ ਫਿਰ ਆਪਾਂ ਜਾਣਾ ਸੁਨਾਮ। ਸੁਨਾਮ ਤੋਂ ਲਾਈਟਾਂ ਲਵਾਉਣੀਆਂ ਨੇ, ਚੰਡੀਗੜ੍ਹ ਤੋਂ ਲਾਈਟਾਂ ਮਿਲੀਆਂ ਨਹੀਂ, ਜੇ ਮਿਲਦੀਆਂ ਵੀ ਸੀ ਬਹੁਤ ਜ਼ਿਆਦਾ ਮਹਿੰਗੀਆਂ ਮਿਲ ਰਹੀਆਂ ਸੀ, ਫਿਰ ਉਹ ਸਾਰਾ ਜਿਹੜਾ ਬਜਟ ਆ ਉਹ ਲਿਆਣਾ ਸੀ। ਫਿਰ ਉੱਥੋਂ ਹੁਣ ਲਾਈਟਾਂ ਪਤਾ ਕੀਤੀਆਂ, ਫੋਗ ਲਾਈਟ ਜ਼ਰੂਰੀ ਆ ਜਦੋਂ ਵੀ ਤੁਸੀਂ ਪਹਾੜਾਂ ਦੇ ਵਿੱਚ ਟਰੈਵਲ ਕਰਦੇ ਹੋਗੇ। ਤੇ ਮੋਟਰਸਾਈਕਲ ਆਪਣਾ ਇੱਧਰ ਆ, ਸਟਾਰਟ ਇਹਨੂੰ ਮੈਂ ਕਰ ਗਿਆ ਸੀ, ਕੋਲਡ ਸਟਾਰਟ ਦੇਤਾ। ਤੇ ਫੋਗ ਲਾਈਟ ਮੈਂ ਇੱਥੇ ਇੱਥੇ ਸੋਚਿਆਗਾ ਵੀ ਆਹ ਜਗ੍ਹਾ ਤੇ ਫੋਗ ਲਾਈਟ ਆਪਾਂ ਲਵਾ ਦਾਂਗੇ ਤੇ ਇੱਥੇ ਕਸੀ ਜਾਊਗੀ ਕਲੈਂਪ ਲੱਗ ਕੇ, ਤੇ ਇਹਦੇ ਵਿੱਚ ਇੱਥੇ ਇੰਨੀ ਕੁ ਫਿੱਟ ਆ ਜੂਗੀ, ਐਡੀ ਐਡੀ ਕੁ ਲਾਈਟ ਹੋਵੇ ਜਮਾ ਐਗਜ਼ੈਕਟ ਇੱਥੇ ਫਿੱਟ ਹੋ ਜੇ, ਜਿਵੇਂ ਐਚ ਜੇ ਦੀ ਹੁੰਦੀ ਹੈ ਇੱਕ ਬਾਈ ਮਾਡਲ, ਜਿਹਨੇ ਕਿਤੇ ਦੇਖਿਆ ਹੋਊਗਾ ਹਨਾ, ਬਾਈ ਮਾਡਲ ਬਹੁਤ ਸੋਹਣੀ ਚੀਜ਼ ਹੈਗੀ, ਉਹ ਦੋ ਹਜ਼ਾਰ ਪੱਚੀ ਸੌ ਦੇ ਵਿੱਚ ਵਿੱਚ ਮਿਲ ਜਾਂਦੀ ਆ ਵਿਦਆਊਟ ਹਾਰਨੈਸ। ਹਾਰਨੈਸ ਕੋਈ ਨਾ ਆਪਾਂ ਫੇਰ ਲਵਾ ਲਾਂਗੇ, ਇੰਨੇ ਆਪਾਂ ਸਿੰਪਲ ਵਾਇਰਿੰਗ ਕਰਵਾ ਲਾਂਗੇ। ਤੇ ਇੱਕ ਇੱਥੇ ਮਾਊਂਟ ਲਵਾਉਣਾਗਾ, ਉਹ ਮੰਗਾਇਆ ਹੋਇਆ, ਉਹ ਬਸ ਲਵਾਉਣਾ, ਜੇ ਇਹਦੇ ਤੋਂ ਲਾਈਟਾਂ ਲਵਾਵਾਂਗੇ ਉਸੇ ਤੇ ਆਪਾਂ ਫੋਨ ਵਾਲਾ ਹੋਲਡਰ ਲਵਾ ਲਾਂਗੇ, ਮਾਊਂਟ ਜਿਹਾ ਜਿਹੜਾ ਹੁੰਦਾ, ਠੀਕ ਹੈ। ਇਹ ਆ। ਤੇ ਹਜੇ ਇਹਦੇ ਵਿੰਡਸ਼ੀਲਡ ਨਹੀਂ ਲਵਾਈ, ਕ੍ਰੈਸ਼ ਗਾਰਡ ਨਹੀਂ ਲਵਾਈ, ਇਹ ਚੀਜ਼ਾਂ ਰਹਿੰਦੀਆਂ ਨੇ, ਇਹ ਚੀਜ਼ਾਂ ਫੇਰ ਦੇਖਾਂਗੇ। ਹੁਣ ਜੈਰੀ ਕੈਨ ਇਸ ਬਾਰੇ ਆਪਾਂ ਲਿਆ ਨਹੀਂ ਰਹੇ, ਸੋ ਉਹਦੇ ਕਰਕੇ ਜੈਰੀ can the alternate ਪੀਪੀ ਹੁੰਦੀ ਆ, ਉਹ ਆਪਾਂ ਵਧੀਆ ਜੀ ਕੋਈ ਪਈ ਹੋਣੀ ਆ ਘਰੇ ਤੇਲ ਵਾਲੀ ਡੀਜ਼ਲ ਵਾਲੀ ਪੀਪੀ, ਉਹਨੂੰ ਸਾਫ਼ ਸੂਫ ਕਰਕੇ ਚੰਗੀ ਤਰ੍ਹਾਂ ਉਹਨੂੰ ਸੁਕਾ ਕੇ ਉਹਦੇ ਵਿੱਚ ਫਿਰ ਪੈਟਰੋਲ ਭਰਾਵਾਂਗੇ, ਨਹੀਂ ਫਿਰ ਦੋ ਦੋ ਲੀਟਰ ਵਾਲੀਆਂ ਕੋਕ ਦੀਆਂ ਦੋ ਬੋਤਲਾਂ ਰੱਖ ਲਾਂਗੇ, ਸਿੰਪਲ ਜਗਾੜਾ, ਚਾਰ ਲੀਟਰ ਤੇਲ ਹੋ ਜਾਊਗਾ। ਤੇ ਬਾਕੀ ਤਾਂ ਠੀਕ ਹੈ ਐਵਰੇਜ, ਕੋਈ ਮਾੜੀ ਨਹੀਂ ਹੈਗੀ, ਚਾਹੇ ਟ੍ਰੈਫਿਕ 'ਚ ਹੋਵੇ ਤਾਂ ਚਾਹੇ ਨਾਰਮਲ ਹੋਵੇ, ਇਹਨੇ ਐਵਰੇਜ ਪੈਂਤੀ ਕੁ ਦੀ ਦੇਣੀ ਆ, ਚਾਹੇ ਵੱਡੇ ਹਾਈਵੇ ਤੇ ਮਾੜਾ ਮੋਟਾ ਵਧਾ ਆਂਦਾ, ਚਲੋ ਹਾਈਵੇ ਤੇ ਪੈਂਤੀ ਤੋਂ ਬੱਤੀ ਦੇ ਵਿੱਚ ਵਿੱਚ ਇਹ ਐਵਰੇਜ ਰੱਖਦਾ। ਤੇ ਹੁਣ ਨਿਕਲਦੇ ਆਂਗੇ, ਚੱਲੀਏ ਆਪਾਂ ਪਹਿਲਾਂ ਜੀਰਕਪੁਰ। ਚੱਕ ਬਈ ਸ਼ੇਰਾ।
ਗੋਦਰੇਜ ਤੋਂ ਪਹਿਲਾਂ ਇੱਕ ਲਾਈਟਾਂ ਹੁੰਦੀਆਂ ਨੇ, ਮ- ਮੋਹਾਲੀ ਟਾਵਰ ਵਾਲੀ ਲਾਈਟ ਕਹਿ ਜਾਂਦੇ ਇਹਨੂੰ। ਇੱਧਰ ਜਾ ਕੇ ਸੀਗਾ ਆਫਿਸ, ਪਰ ਸੌਰੀ ਆਫਿਸ ਅੱਜ ਆਪਾਂ ਨਹੀਂ ਆਵਾਂਗੇ। ਤੇ ਯਾਰ ਹੁਣੀ ਚੱਲੇ ਆ,
ਆਪਾਂ ਲੰਘ ਗਏ ਅੱਜ ਸਾਰੇ ਬੰਧਨਾਂ ਤੋਂ ਆਜ਼ਾਦ। ਯਾਰ ਮਤਲਬ ਇਦਾਂ ਨਹੀਂ ਹੈਗਾ ਤੇ ਵਧੀਆ, ਚਲੋ ਨੌਕਰੀ ਨਾਲ ਆਪਾਂ ਨੂੰ ਸਟੈਂਡ ਕਰਵਾਇਆ ਹਨਾ, ਜੇ ਕੰਮ ਕੀਤਾਗਾ ਤਾਂ ਜੋ ਵੀ ਅੱਜ ਇਹਦੇ ਬਦੌਲਤ ਆ। ਐਂ ਨਹੀਂ ਪਤਾ ਕੱਲ੍ਹ ਨੂੰ ਬੰਦੇ ਨੂੰ ਕਦੋਂ ਲੋੜ ਪੈ ਜੇ, ਦੁਬਾਰੇ ਫੇਰ ਤੁਹਾਨੂੰ ਕੰਮ ਕਰਨਾ ਪੈ ਜਾਂਦਾ ਹਨਾ। ਨੌਕਰੀ ਕੋਈ ਪੇਸ਼ਾ ਬੁਰੀ ਚੀਜ਼ ਨਹੀਂ ਆ, ਪਰ ਜੋ ਤੁਹਾਡਾ ਆਪਦਾ ਕੰਮ ਹੈਗਾ ਉਹ ਆਪਦਾ ਗਾ, ਤੇ ਬਾਕੀ ਚੀਜ਼ਾਂ ਇਹ ਚੀਜ਼ ਆ, ਜਿਹੜੀ ਚੀਜ਼ ਤੁਹਾਨੂੰ ਸਕੂਨ ਦਿੰਦੀ ਹੈਗੀ, ਜਿਹਦੇ ਨਾਲ ਤੁਹਾਨੂੰ ਸੈਟੀਸਫੈਕਸ਼ਨ ਮਿਲ ਰਹੀ ਹੈ, ਚਾਹੇ ਉਹਦੇ 'ਚ ਤੁਹਾਨੂੰ ਚਾਰ ਪੈਸੇ ਘੱਟ ਬਣ ਜਾਣ, ਪਰ ਉਹ ਸੈਟੀਸਫੈਕਸ਼ਨ ਦਾ ਲੈਵਲ ਹੀ ਅੱਡ ਆ ਉਹਨੂੰ। ਲੋ ਵੀ ਨਵੀਂ ਮੁਸੀਬਤ ਖੜੀ ਹੋ ਗਈ, ਜਿਹੜੀ ਚੀਜ਼ ਦਾ ਡਰ ਆ। ਤਾਂ ਮੈਨੂੰ ਇਹੀ ਸੀਗਾ ਇੱਥੇ ਲਿਆਉਣ ਦਾ ਵੀ ਕਈ ਪਿਛਲੇ ਜਦੋਂ ਪਹਿਲਾਂ ਵੀ ਆਇਆ ਸੀਗਾ ਉਦੋਂ ਵੀ ਮੈਂ ਇਹੀ ਚੀਜ਼ ਦੇਖੀ ਸੀ ਵੀ ਹਾਂ ਕੋਈ ਮਾੜੀ ਮੋਟੀ ਜੇ 'ਚ ਕੋਈ ਦਿੱਕਤ ਆਉਂਦੀ ਹੈਗੀ ਹਨਾ, ਪਹਿਲਾਂ ਪਤਾ ਲੱਗ ਜੇ ਤਾਂ ਕਿ ਆਪਾਂ ਨੂੰ ਲੰਬੇ ਸਫ਼ਰ ਤੇ ਕੋਈ ਖਰਾਬੀ ਨਾ ਆਵੇ। ਹੁਣ ਅੱਜ ਪਤਾ ਨਹੀਂ ਕੀ ਹੋਇਆ, ਤੁਰੇ ਜਾਂਦੇ ਨੂੰ ਪਿਛਲੀ ਡਿਸਕ ਜਾਮ ਹੋ ਗਈ ਜਮਾਂ, ਆਹ ਰੰਗ ਬਦਲ ਗਿਆ ਇਹਦਾ ਸਾਰਾ, ਪੈਡ ਜਾਮ ਹੋ ਗਏ, ਚੱਕਾ ਜਮਾ ਨਹੀਂ ਹਿੱਲ ਰਿਹਾ ਜਮਾਂ, ਇੱਕਦਮ ਮੋਟਰਸਾਈਕਲ ਤੁਰਿਆ ਜਾਂਦਾ ਜਾਮ ਹੋ ਗਿਆ। ਗੱਲ ਪਤਾ ਨਹੀਂ ਕੀ ਬਣੀ ਆ। ਹੁਣ ਫਿਲਹਾਲ ਇਹਦਾ ਮੈਂ ਤਨਵੀਰ ਨੂੰ ਪੁੱਛਿਆ, ਕਹਿੰਦਾ ਆਹ ਭਰਾਵਾ ਇਹਦੇ ਆਹ ਪੈਡ ਕੱਢ ਦੇ ਤੇ ਆਹ ਇਧਰੋਂ ਜੇ ਨਾ ਹੋਇਆ ਤਾਂ ਫਿਰ ਇਹਨੂੰ ਸਾਰੇ ਨੂੰ ਕੱਢ ਦੀ, ਆਹ ਲੈ ਜਾ ਜਿੱਥੇ ਤੱਕ ਜਾਂਦਾ ਏਜੰਸੀ ਤੱਕ, ਫਿਰ ਏਜੰਸੀ ਤੱਕ ਲੈ ਜਾਓ, ਕਰੇ ਪੈਡ ਕੱਢ ਦਾਂਗਾ, ਫਿਰ ਪਿਛਲੇ ਬ੍ਰੇਕ ਹੀ ਨਹੀਂ ਲਾਉਣੇ ਆਪਾਂ, ਜੋ ਮਰਜ਼ੀ ਹੋ ਜੇ। ਨਵੀਆਂ ਮੁਸੀਬਤਾਂ। ਚਲੋ ਇਹ ਵੀ ਸ਼ੁਕਰ ਹੈ ਜੇ ਜਾਣ ਤੋਂ ਪਹਿਲਾਂ ਹੋ ਗਿਆ, ਬਾਅਦ ਚ ਜੇ ਵਗ ਜਾਂਦੇ ਟੂਰ ਤੇ ਫਿਰ ਔਖਾ ਹੋ ਜਾਣਾ ਸੀਗਾ। ਪਰ ਸ਼ਾਮ ਤੱਕ ਵਗ ਜਾਂਦਾ ਕਿਤੇ, ਸ਼ਾਮ ਵੀ ਹੈ ਨਹੀਂ ਆਸੇ ਪਾਸੇ। ਓਏ ਹੋਏ ਹੋਏ, ਚੱਲ ਇਹਨੇ ਠੰਡਾ ਹੋਣ ਦਾ ਨਾ ਯਾਰ, ਇਹਨੂੰ ਫੇਰ ਦੇਖਦਾ। ਇਹਨੇ ਉਹ ਤੋਂ ਨਿੰਬੂ ਵਾਲਾ ਪਾਣੀ ਪੀ ਕੇ ਆਈਏ ਆਪਾਂ, ਇਹਨੂੰ ਲਾ ਦੇ ਇੱਥੇ, ਕੋਈ ਨਹੀਂ ਛੇੜਦਾ। ਚਲੋ ਜੀ, ਚੱਲ ਯਾਰ ਮੇਰੇ ਹੋ ਗਏ ਬ੍ਰੇਕ ਜਾਂ ਮੈਨੂੰ ਠੰਡੇ ਹੋ ਜਾਣਗੇ। ਕੀ ਕੀ ਪੀਏਂਗੇ? ਨਿੰਬੂ ਪਾਣੀ ਹੈ ਜਾਂ ਫਿਰ ਐਂ ਕਰਾ ਬਣਾ ਦੂ ਚਲੋ ਪਾ ਕੇ ਨਿੰਬੂ ਵਿੱਚ। ਲੈ ਵੀ ਇੱਕ ਅੱਧਾ ਰੁੜ ਪਿਆ ਮੋਟਰਸਾਈਕਲ ਤੇ ਠੰਡੇ ਹੋ ਗਏ ਹੁਣ ਮਾੜੇ ਜੇ ਪਿਸਟਨ ਬਾਈ ਇਹਦਾ। ਤੇ ਹੁਣ ਪਿਛਲੇ ਬ੍ਰੇਕ ਨਹੀਂ ਲਾਉਂਦਾ, ਜਿੱਥੋਂ ਤੱਕ ਜਾਊ ਲੈ ਕੇ ਜਾਊ, ਪਰ ਉਹ ਗਰਮ ਬਹੁਤ ਹੋਇਆ ਪਿਆ, ਡਿਸਕ ਮਾੜੀ ਟੇਢੀ ਵੀ ਲੱਗ ਰਹੀ ਮੈਨੂੰ, ਟਾਇਰ ਟਾਇਰ ਦੀ ਅਲਾਈਨਮੈਂਟ 'ਚ ਫਰਕ ਲੱਗ ਰਿਹਾ ਹੈਗਾ। ਤੇ ਹੁਣ ਆ ਢਿੱਲੋਂ ਪਲਾਜ਼ੇ ਕੋਲੇ ਆ ਗਏ, ਇਧਰ ਨਾਲ ਹੀ ਰਹਿ ਗਿਆ ਡਿਕੈਥਲੋਨ, ਇਧਰਲੇ ਪਾਸੇ ਡਿਕੈਥਲੋਨ ਚੱਲਦੇ ਆਂਗੇ। ਡਿਕੈਥਲੋਨ ਤੋਂ ਜਿਹੜੀਆਂ ਚੀਜ਼ਾਂ ਲੈਣੀਆਂ ਲੈ ਕੇ ਫਿਰ ਇਧਰਲੇ ਪਾਸੇ ਦੇਖਿਆ ਰੋਇਲ ਐਨਫੀਲਡ ਦਾ ਸ਼ੋਰੂਮ, ਤੇ ਉੱਥੇ ਜਾਣਾ ਹੁਣ ਜ਼ਰੂਰੀ ਆ ਕਿਉਂਕਿ ਪਿਛਲੇ ਬ੍ਰੇਕਾਂ ਤੋਂ ਬਿਨਾਂ ਲੈ ਕੇ ਆਇਆ ਤੇ ਰਾਹ ਦੇ ਵਿੱਚ ਜੇ ਕੋਈ ਦਿੱਕਤ ਪਰੇਸ਼ਾਨੀ ਹੋਊਗੀ ਤਾਂ ਫਿਰ ਜੱਟੋ ਕੰਮ ਤਾਂ ਫਿਰ ਕੰਮ ਔਖਾ ਹੋ ਜਾਊਗਾ। ਸੋ ਇਹਦੇ ਕਰਕੇ ਪਹਿਲਾਂ ਆਪਾਂ ਉੱਥੇ ਚੱਲੀਏ। ਚਲ ਭਾਈ ਓਏ, ਇਹ ਆ ਗਿਆ ਜੀ ਸਟਾਰਬਕ, ਸਟਾਰਬਕ ਦੇ ਨਾਲ ਹੀ ਹੈਗਾ ਡਿਕੈਥਲੋਨ। ਪਾਰਕਿੰਗ ਆਪਣੇ ਵਾਸਤੇ ਹੈਗੀ ਬਾਹਰ, ਧੁੱਪ ਚ ਉਹ ਵੀ।
ਇੱਕ ਇੱਕ ਵਾਰੀ ਤਾਂ ਮੈਂ ਡਰ ਗਿਆ ਸੀ, ਮਾਰ ਲੈ ਵੀ ਪੈ ਗਿਆ ਪੰਗਾ, ਹੁਣ ਪਤਾ ਨਹੀਂ ਕੀ ਬਣੂ। ਡਿਸਕ ਦਾ ਜਮੀ ਜਾਮ ਹੋ ਗਈ ਯਾਰ, ਮੋਟਰਸਾਈਕਲ ਇੰਚ ਵੀ ਨਹੀਂ ਹਿੱਲਿਆ, ਉੱਥੇ ਥੈਂ ਜਾਮ ਕਰਤਾ ਮੋਟਰਸਾਈਕਲ। ਇਹ ਹੁੰਦਾ ਵੀ ਹਨਾ ਜਦੋਂ ਇੱਕ ਵਾਰੀ ਇਹ ਚੀਜ਼ ਹੋ ਜੇ, ਚਾਹੇ ਹੁਣ ਮੈਂ ਏਜੰਸੀ 'ਚ ਦਿਖਾ ਹੀ ਲਊਂਗਾ, ਪਰ ਧੁੜਕੂ ਜਿਹਾ ਰਹੂਗਾ ਵੀ ਟੂਰ ਤੋਂ ਪਹਿਲਾਂ ਯਾਰ ਮੋਟਰਸਾਈਕਲ ਖਰਾਬ ਹੋ ਗਿਆ। ਹੁਣ ਤੱਕ ਪਰਸੋਂ ਨੂੰ ਤੁਰਨਾ ਸੀਗਾ ਆਪਾਂ, ਹੁਣ ਇੱਕ ਦਿਨ ਪਹਿਲਾਂ ਇਹਦਾ ਪੰਗਾ ਪੈ ਗਿਆ। ਪਰ ਹੁਣ ਇੱਕ ਵਾਰੀ ਚੱਲ ਕੇ ਏਜੰਸੀ 'ਚ ਪਹਿਲਾਂ ਦਿਖਾ ਲਾਂ ਇਹਨੂੰ ਵੀ ਚੱਕਰ ਕੀ ਪੈ ਗਿਆ। ਤੇ ਪਹਿਲਾਂ ਸਮਾਨ ਲੈ ਲਈ ਆਪਾਂ ਜਿੰਨਾ ਕੁ ਲੈ ਸਕਦੇ ਹਾਂ ਡਿਕੈਥਲੋਨ ਤੋਂ। ਦੋ ਚਾਰ ਚੀਜ਼ਾਂ ਹੀ ਆ, ਕੁਛ ਬਹੁਤਾ ਹੈ ਨਹੀਂ, ਉਹਦੇ ਲੈ ਗਏ ਸੀ ਬਾਕੀ ਸਮਾਨ ਤਾਂ ਅਸੀਂ। ਹਾਂਜੀ ਮੈਮ, ਕੌਫੀ, ਧੰਨਵਾਦ ਜੀ। ਲੋ ਬਈ, ਕੌਫੀ ਵੀ ਆ ਗਈ। ਤੇ ਫਿਲਹਾਲ ਹੁਣ ਦੀ ਇੱਥੇ ਡਿਸਕ ਚੈੱਕ ਕਰਾਉਣਾ, ਬਾਈ ਕਹਿੰਦਾ ਮੱਚ ਗਈ, ਰੰਗ ਜਾ ਬਦਲ ਗਈ ਡਿਸਕ। ਤਿੰਨ ਕੁ ਕਿਲੋਮੀਟਰ ਚੱਲਿਆ ਆਪਣਾ, ਬਲ ਜਾ ਪੈਂਦਾ ਦੇਖ ਰਿਹਾ। ਕਈ ਦਿਨਾਂ ਦੀ ਮੋਹਾਲੀ ਚੰਡੀਗੜ੍ਹ ਦੀ ਖੱਜਲ ਖਵਾਰੀ ਤੋਂ ਬਾਅਦ ਆਖਰਕਾਰ ਆਪਾਂ ਆਪਦੀ ਰਾਜ ਭੂਮੀ ਤੇ ਪਹੁੰਚ ਗਏ, ਆਪਦੀ ਰਾਜਗੱਦੀ ਤੇ ਪਹੁੰਚ ਗਏ, ਘਰੇ ਪਹੁੰਚ ਗਏ। ਤੇ ਲਾਈਟਾਂ ਆਪਾਂ ਨੂੰ ਸੁਨਾਮ ਤੋਂ ਵੀ ਨਹੀਂ ਮਿਲੀਆਂ, ਲਾਈਟਾਂ ਆਪਾਂ ਨੂੰ ਪਾਤੜਾਂ ਤੋਂ ਵੀ ਨਹੀਂ ਮਿਲੀਆਂ। ਲਾਈਟਾਂ ਦਾ ਹਜੇ ਕੋਈ ਅਤਾ ਪਤਾ ਨਹੀਂ। ਹੁਣ ਜਾਂ ਤਾਂ ਲਾਈਟਾਂ ਆਪਾਂ ਲੁਧਿਆਣੇ ਲਵਾਵਾਂਗੇ ਤੇ ਜਾਂ ਲਵਾਵਾਂਗੇ ਫਿਰ ਆਪਾਂ ਪਠਾਨਕੋਟ ਤੋਂ, ਕਿਉਂਕਿ ਦੋ ਰੂਟ ਬਣੇ ਆਗੇ ਵੀ ਜਾਂ ਤਾਂ ਵਾਇਆ ਲੁਧਿਆਣਾ ਹੋ ਕੇ ਜਿਹੜਾ ਮਨਾਲੀ ਵਾਲਾ ਰੂਟ ਹੈ ਇੱਧਰ ਦੀ ਜਾਈਏ, ਸਿੱਧੇ ਜਾਈਏ। ਪਰ ਇੱਧਰ ਸਿੱਧੇ ਜਾਣ ਦਾ ਮੈਨੂੰ ਨੁਕਸਾਨ ਇਹ ਲੱਗ ਰਿਹਾ ਵੀ ਜੇ ਆਪਾਂ ਇੱਧਰ ਦੀ ਜਾਂਦੇ ਆਂਗੇ ਤਾਂ ਜਿਹੜਾ ਸਿੱਧਾ ਗਾ ਐਲਟੀਟਿਊਡ ਆ ਉਹ ਬਹੁਤ ਹਾਈ ਹੋਣ ਲੱਗ ਜੂਗਾ, ਵੀ ਇੱਕਦਮ ਜੇ ਸਿੱਧੀ ਜਿਹੜੀ ਚੜ੍ਹਾਈ ਹੈਗੀ ਉਹ ਚੜ੍ਹਨ ਲੱਗ ਜਾਂਗੇ। ਤੇ ਜੇ ਆਪਾਂ ਜਾਂਦੇ ਹਾਂ ਹਨਾ ਕਸ਼ਮੀਰ ਵਾਲੇ ਪਾਸਿਓਂ, ਕਸ਼ਮੀਰ ਵਾਲੇ ਪਾਸੇ ਨੂੰ ਇਹ ਹੋ ਜੂ ਵੀ ਹੌਲੀ ਹੌਲੀ ਜਿਹੜਾ ਐਲਟੀਟਿਊਡ ਆ ਉਹ ਗ੍ਰੈਬ ਕਰਾਂਗੇ ਤੇ ਉਹਦੇ ਨਾਲ ਸਰੀਰ ਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣੀ। ਹੋ ਸਕਦਾ ਜੇ ਆਪਾਂ ਮਨਾਲੀ ਵਿੱਚ ਦੀ ਜਾਵਾਂਗੇ ਇੱਕਦਮ, ਕਿਉਂਕਿ ਮਨਾਲੀ ਵਿੱਚ ਦੀ ਮੈਂ ਘੁੰਮ ਕੇ ਪਿੱਛੇ ਦੀ ਨਹੀਂ ਜਾਊਂਗਾ। ਜੇ ਮਨਾਲੀ ਵਿੱਚ ਦੀ ਗਏ ਤਾਂ ਸਿੱਧਾ ਆਪਾਂ ਜਿਹੜੇ ਉੱਚੇ ਪਾਸ ਆ ਗਏ, ਹਾਈ ਐਲਟੀਟਿਊਡ ਪਾਸ ਆ, ਉਹਨਾਂ ਨੂੰ ਜਾਵਾਂਗੇ ਤਾਂ ਕਿ ਉਹ ਬੰਦ ਨਾ ਹੋਣ। ਸਨੋ ਪੈਣ ਲੱਗ ਜਾਣੀ ਆ, ਫਿਰ ਬੰਦ ਹੋ ਜੂ, ਡਿੱਗਾਂਗੇ, ਸੱਟਾਂ ਖਾਵਾਂਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਹੁਣ ਪਿੰਡ ਆ ਗਏ, ਪਿੰਡ ਆ ਕੇ ਤੁਹਾਨੂੰ ਮੈਂ ਸੈਟਅਪ ਆਪਦਾ ਸ਼ੇਅਰ ਕਰਨਾਗਾ ਵੀ ਬਹੁਤ ਸਾਰੇ ਜਿਹੜੇ ਕੁਐਸਚਨ ਸੀਗੇ ਹਨਾ ਉਹ ਆ ਰਹੇ ਸੀਗੇ ਪੱਗ ਦੇ ਨਾਲ ਸੈਟਅਪ ਕਿਵੇਂ ਕਰੇਂਗੇ ਜਾਂ ਫਿਰ ਪੱਗ ਦੇ ਨਾਲ ਸੈਟਅਪ ਕਿਵੇਂ ਬਹਿੰਦਾ। ਉਹ ਸਾਰਾ ਸੈਟਅਪ ਆਪਾਂ ਇਸ ਵਾਰੀ ਕੀਤਾ।
ਇਸ ਵਾਰ ਦੀ ਜਰਨੀ ਮੈਨੂੰ ਨਹੀਂ ਲੱਗਦਾ ਮੇਰੇ ਲਈ ਈਜ਼ੀ ਹੋਣ ਵਾਲੀ ਆ। ਤੇ ਕੱਲ੍ਹ ਆਪਾਂ ਇਹ ਵੀਡੀਓ ਕੰਪਲੀਟ ਕਰਨੀ ਸੀ, ਪਰ ਕੱਲ੍ਹ ਹੀ ਬੁਖਾਰ ਚੜ੍ਹ ਗਿਆ। ਦੋ ਦਿਨ ਹੁਣ ਬੁਖਾਰ ਨੇ ਰੱਜ ਕੇ ਭੰਨਿਆ ਤੇ ਅੱਜ ਮਾੜਾ ਜਿਹਾ ਲੋਟ ਆ ਕੰਮ। ਅੱਜ ਆਪਾਂ ਉਹਦਾ ਟੂਰ 'ਤੇ ਨਿਕਲਣਾ ਸੀ ਤੇ ਪਰ ਅੱਜ ਹਜੇ ਵੀ ਬੁਖਾਰ ਦਾ ਜਿਹੜਾ ਮਾੜਾ ਮਾੜਾ ਅਸਰ ਹੈਗਾ ਗਾ। ਸੋ ਫਿਰ ਤੁਹਾਨੂੰ ਵੀ ਪਤਾ ਜਦੋਂ ਘਰੇ ਹੋਈਏ ਹੈ ਨਾ, ਤੇ ਘਰੋਂ ਐ ਨਿਕਲ ਵੀ ਦੇਣਾ ਜੇ ਬਿਮਾਰ ਬਮੂਰ ਹੋਵੇ। ਤੇ ਪਰ ਅੱਜ ਠੀਕ ਹੈ ਗੱਲਬਾਤ। ਤੇ ਫਿਲਹਾਲ ਆਪਾਂ ਇਹਦੇ ਹੁਣ ਲਾਈਟਾਂ ਮਿਲ ਗਈਆਂ ਸੀ, ਲਾਈਟਾਂ ਮੈਂ ਰਾਮਪੁਰੋਂ ਲਵਾਉਣ ਚੱਲਿਆ ਗਾ। ਤੇ ਹੁਣ ਨਾਲ ਹੀ ਇਹਦੀ ਮੈਂ ਤੁਹਾਨੂੰ ਮਾਈਕ ਦੀ ਟੈਸਟਿੰਗ ਦਿਖਾਉਣੀ ਹੈ, ਜਿਹੜਾ ਤੁਹਾਨੂੰ ਸੈਟਅਪ ਕਿਹਾ ਸੀਗਾ ਨਾ ਪੱਗ ਦੇ ਨਾਲ ਸੈਟਅਪ ਕਿਵੇਂ ਕਰਾਂਗੇ, ਉਹ ਸਾਰਾ ਸੈਟਅਪ ਆਏਗਾ। ਇੱਕ ਆਹ ਆ ਜਾਂਦਾ ਗਾ ਮੋਢੇ 'ਤੇ ਲਾਉਣ ਵਾਲਾ ਮਾਊਂਟ, ਇਹ ਮਾਊਂਟ ਆ, ਤੇ ਆਹ ਆਪਣਾ ਮਾਈਕ ਆ, ਗਲ ਦੇ ਵਿੱਚ ਤਵੀਤ ਵਾਂਗੂ ਪਾਇਆ ਹੋਇਆ, ਤੇ ਇਹਦੇ ਨਾਲ ਮੈਗਨੇਟ ਹੁੰਦੀ ਆ, ਮੈਗਨੇਟ ਨਾਲ ਇਹ ਸਾਰਾ ਕੰਮ ਕਰਦਾ ਗਾ। ਤੇ ਇਹ ਆਪਣੀ ਵਿੰਡਸ਼ੀਲਡ ਆ, ਵਿੰਡਸ਼ੀਲਡ ਹੁਣ ਇਹ ਸਪੈਸ਼ਲ ਆ ਗਈ ਥੋੜ੍ਹੀ ਜਿਹੀ। ਇਹਦੇ 'ਚ ਜੇ ਆਹ ਦੇਖੇਂਗੇ ਨਾ ਤਾਂ ਆਹ ਸਪੀਕਰ ਨੇ, ਆਹ ਜਿਹੜਾ ਛੋਟੇ ਛੋਟੇ ਜੈਕਸ ਕੰਨਾਂ 'ਤੇ ਦੋਨਾਂ 'ਤੇ।
ਇਹ ਸਪੀਕਰ ਆ ਗਏ ਤੇ ਇਹਦੇ ਹੁਣ ਮੂਹਰੇ ਇਹ ਜਿਹੜਾ ਮਾਈਕ ਆ ਇਹ ਮਾਊਂਟ ਹੋ ਜਾਊਗਾ ਤੇ ਕੈਮਰਾ ਜਿਹੜਾ ਮੇਰੇ ਮੋਢੇ ਤੇ ਮਾਊਂਟ ਹੋ ਜੂ। ਤੇ ਜਿਹੜੀ ਵੀ ਹੁਣ ਇਹ ਤੋਂ ਬਾਅਦ ਦੀ ਫੁਟੇਜ ਦੇਖੇਂਗੇ ਜਾਂ ਫਿਰ ਆਵਾਜ਼ ਸੁਣੇਗੇ, ਉਹ ਸਾਰੀ ਇਹਦੇ ਨਾਲ ਹੀ ਹੋਊਗੀ, ਤੇ ਜਿਹਦੇ ਨਾਲ ਤੁਹਾਨੂੰ ਪਤਾ ਲੱਗ ਜੂ ਪੱਗ ਦੇ ਨਾਲ ਸੈਟਅਪ ਕਿਵੇਂ ਰਹਿਣ ਵਾਲਾ ਗਾ। ਥੋੜ੍ਹਾ ਜਿਹਾ ਹਾਲ ਅੱਜ ਬੇਹਾਲ ਆ, ਪਰ ਫਿਰ ਵੀ ਆਪਾਂ ਚੱਲਦੇ ਆਂਗੇ ਤੇ ਰਾਮਪੁਰੇ ਨੂੰ ਜਾਣਾ। ਹੁਣ ਰਾਮਪੁਰੇ ਮਿਲ ਗਈਆਂ ਲਾਈਟਾਂ ਤੇ ਬਾਕੀ ਦੁਨੀਆ, ਕਿਉਂਕਿ ਪਿਛਲੀ ਵਾਰ ਨਾ ਮੈਂ ਰਾਮਪੁਰੇ ਬਹੁਤ ਲੱਭੀਆਂ ਸੀ ਲਾਈਟਾਂ, ਉਦੋਂ ਮਿਲੀਆਂ ਨਹੀਂ ਸੀ। ਫਿਰ ਯਾਰ ਇਸੇ ਕਰਕੇ ਮੈਨੂੰ ਰਾਮਪੁਰੇ 'ਤੇ ਭਰੋਸਾ ਨਹੀਂ ਸੀ ਤੇ ਉਹਦੇ ਕਰਕੇ ਮੈਂ ਚਾਹਾਂ ਚੰਡੀਗੜ੍ਹ, ਮੋਹਾਲੀ, ਪਾਤੜੀ, ਸੁਨਾਮ ਸਾਰੇ ਕਿਤੇ ਲਾਈਟਾਂ ਦਾ ਪਤਾ ਕਰ ਲਿਆ ਸੀ। ਖੈਰ ਚੰਡੀਗੜ੍ਹ ਮਿਲ ਤਾਂ ਜਾਂਦੀਆਂ ਪਰ ਮਹਿੰਗੀਆਂ ਬਹੁਤ ਜ਼ਿਆਦਾ ਮਿਲਦੀਆਂ ਸੀ, ਸੋ ਉਹਦੇ ਨਾਲ ਥੋੜ੍ਹਾ ਜਿਹਾ ਬਜਟ ਟਾਈਟ ਹੋ ਜਾਣਾ ਸੀ।
ਤੇ ਇਹ ਸਾਰਾ ਸੈਟਅਪ ਮੈਂ ਬਿਠਾਇਆ। ਹਜੇ ਫਿਲਹਾਲ ਨਾ ਇਹ ਜੈਕਟ ਨਹੀਂ ਪਾਈ ਹੋਈ, ਰਾਈਡਿੰਗ ਜੈਕਟ। ਇੱਕ ਮਿੰਟ, ਮੈਂ ਕੈਮਰਾ ਲੋਡ ਕਰ ਲਾਂ। ਤੇ ਜੈਕਟ ਨਹੀਂ ਪਾਈ ਹੋਈ, ਤੇ ਉਹ ਜੈਕਟ ਨਾ ਪਾਉਣ ਕਰਕੇ ਨਾ ਇਹ ਥੋੜਾ ਜਿਹਾ ਗਲਤ ਦਿੰਦਾ ਗਾ। ਜਦੋਂ ਜੈਕਟ ਪਾ ਲਈ ਫਿਰ ਉਹਦੇ ਨਾਲ ਇਹ ਹੋਰ ਟਾਈਟ ਹੋ ਜਾਂਦਾ ਤੇ ਫਿਰ ਸਾਰਾ ਜਿਹੜਾ ਵਿਊ ਆ ਇਹ ਸਹੀ ਸਹੀ ਚੱਕਦਾ। ਜਿਵੇਂ ਹੁਣ ਇੱਥੇ ਹੈਗਾ, ਜੇ ਜੈਕਟ ਹੁੰਦੀ ਕਿਤੇ, ਜੈਕਟ ਦੇ ਨਾਲ ਫਿਰ ਇਹਨੇ ਉਹ ਨਹੀਂ ਕਰਨੀ ਸੀ। ਪਹਿਲਾਂ ਮੈਂ ਸਾਰਾ ਉਹ ਦੇਖ ਲਿਆ ਸੀਗਾ ਵੀ ਨੋਇਸ ਕੈਂਸਲੇਸ਼ਨ ਵਗੈਰਾ, ਕਿਉਂਕਿ ਹੈੱਡਫੋਨ ਮਾਈਕ ਵਧੀਆ ਨੇ ਅਸਲ 'ਚ ਇਹ, ਤੇ ਮਾਈਕਾਂ ਦੇ ਨਾਲ ਪਾਉਣਾ ਟੋਚਨ, ਟੋਚਨ ਪਾਉਣਾ ਟੋਚਨ। ਹਾਂਜੀ, ਨਵੀਂ ਵਿਵਸਥਾ। ਤੇ ਜੈਕਟ ਦੇ ਨਾਲ ਨਾ ਇਹ ਜੈਕਟ ਨਾਲ ਵਧੀਆ ਟਾਈਟ ਹੋ ਜਾਂਦਾ ਹੈਗਾ ਤੇ ਉਹਦੇ ਨਾਲ ਗੱਲਬਾਤ ਇੱਕ ਨੰਬਰ ਆ। ਤੇ ਫਿਲਹਾਲ ਪਰ ਆਪਾਂ ਐਂ ਦੇਖਦੇ ਹਾਂ ਵੀ ਜੇ ਆਪਣਾ ਐਂ ਸਰ ਜੇ ਇਹ, ਤਾਂ ਫਿਰ ਇਹਦੇ ਵਰਗੇ ਤਾਂ ਵਾਰੇ ਨਹੀਂ ਅਰੇ ਹੈ ਨਹੀਂਗੇ, ਪਰ ਐਂ ਥੋੜਾ ਜਿਹਾ ਕੈਮਰਾ ਹਿੱਲੂਗਾ। ਆ ਜਾਓ ਜੀ। ਤੇ ਹੁਣ ਚੱਲੇ ਆ ਰਾਮਪੁਰੇ ਤੇ ਉੱਥੋਂ ਲਵਾ ਕੇ ਲੈ ਕੇ ਆਉਣੀ ਆਪਾਂ ਲਾਈਟ, ਕਿਉਂਕਿ ਲਾਈਟ ਉਦੋਂ ਤਾਂ ਰਾਤ ਨੂੰ ਟਰੈਵਲ ਕਦੇ ਕਰਨਾ ਨਹੀਂਗਾ, ਪਰ ਫਿਰ ਵੀ ਜਿੰਨਾ ਕੁ ਟਰੈਵਲ ਹੋਊਗਾ ਹਨਾ, ਮਾੜਾ ਮੋਟਾ ਸੇਫਟੀ ਤਾਂ ਜ਼ਰੂਰੀ ਆ। ਸੋ ਉਹਦੇ ਕਰਕੇ ਆਪਾਂ ਕੋਈ ਬਾਹਲੀ ਮਹਿੰਗੀ ਨਹੀਂ ਲਵਾਈ। ਅਗਲੇ ਟੂਰ ਦੇ ਵਿੱਚ ਜੇ ਅਰੁਣਾਚਲ ਵਾਲੇ ਪਾਸੇ ਕਿਸੇ ਨੇ ਜਾਣਾ ਤਾਂ ਉੱਥੇ ਆਪਣੀਆਂ ਲਾਈਟਾਂ ਲੂਟਾਂ ਵਧੀਆ ਲਵਾ ਕੇ ਲੈ ਕੇ ਜਾਵੇ, ਕਿਉਂਕਿ ਅਰੁਣਾਚਲ ਥੋੜੀ ਜਿਹੀ ਨੇਰਗਵਾਰ ਅੱਡ ਚੀਜ਼ ਆ। ਬਾਕੀ ਹਰਸਿਮਰਨ ਦੀ ਵੀਡੀਓ ਤੁਸੀਂ ਦੇਖ ਰਹੇ ਹੋਵੋਗੇ, ਉਹਦੇ ਤੁਹਾਨੂੰ ਪਤਾ ਲੱਗ ਜੂਗਾ। ਹਜੇ ਆਈਆਂ ਨਹੀਂ, ਮੇਚੁਕ ਵਾਲੇ ਪਾਸੇ ਉਲਝਿਆ ਫਿਰਦਾ ਸੀ ਉਹ ਵੀ। ਜਦੋਂ ਵੀਡੀਓ ਆਉਣਗੀਆਂ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੀ ਗੱਲਬਾਤ ਆ। ਤੇ ਮੇਨ ਰੋਡ ਤੇ ਆ ਕੇ ਕੈਮਰਾ ਔਨ ਕਰਤਾ, ਹਵਾ ਵਾਈਜ਼ਰ ਵਿੱਚ ਦੀ ਪੂਰੀ ਵੱਜ ਰਹੀ ਇੱਕ ਵਾਰੀ ਤਾਂ, ਤੇ ਹਵਾ ਦੇ ਵਿੱਚ ਹੁਣ ਇਹ ਨਹੀਂ ਪਤਾ ਵੀ ਆਵਾਜ਼ ਕਿੰਨੀ ਕੁ ਚੱਕ ਰਿਹਾ ਕਿੰਨੀ ਕੁ ਨਾ। ਇਹ ਤਾਂ ਚਲੋ ਜਦੋਂ ਆਪਾਂ ਆਡੀਓ ਸੁਣਾਂਗੇ, ਮੈਂ ਸੁਣੂਗਾ, ਤੁਸੀਂ ਸੁਣੋਗੇ ਹਨਾ, ਪਤਾ ਲੱਗ ਜੂਗਾ। ਪਰ ਇਹ ਸੈਟਅਪ ਕਲੀਅਰ ਹੈ, ਕਿਉਂਕਿ ਜੇ ਥੱਲੇ ਅੱਜ ਹਜੇ ਕੱਪੜਾ ਨਹੀਂ ਮੂੰਹ ਤੇ ਕੋਈ ਬੰਨਿਆ ਹੋਇਆ, ਜੇ ਕੱਪੜਾ ਕੁਪੜਾ ਬੰਨਿਆ ਹੁੰਦਾ ਤਾਂ ਤਾਂ ਜਮਾ ਜਿਹੜੀ ਹਵਾ ਗਈ ਉਹ ਬੰਦ ਹੋ ਜੂਗੀ ਤੇ ਇਹ ਤੋਂ ਬਾਅਦ ਹਵਾ ਇਹਦੇ ਵਿੱਚ ਨਹੀਂ ਵੜੂਗੀ। ਫਿਲਹਾਲ ਆਪਣੀ ਸਪੀਡ ਸੱਠ ਦੀ ਆ ਤੇ ਹੁਣ ਇਹਨੂੰ ਆਪਾਂ ਅੱਸੀ ਤੇ ਲਿਆ ਕੇ ਦੇਖਦੇ ਆਂ ਵੀ ਅੱਸੀ ਤੇ ਹਵਾ ਦਾ ਕੀ ਪ੍ਰਭਾਵ ਪਊਗਾ।
ਇਹ ਚੱਲ ਬਾਈ, ਉਹ ਚੋਬਰ ਪਿੱਛੇ। ਤੇ ਕੈਮਰਾ ਸ਼ਾਇਦ ਅੱਜ ਮਾੜਾ ਮੋਟਾ ਹਿੱਲੂਗਾ, ਕਿਉਂਕਿ ਜਦੋਂ ਰਾਈਡਿੰਗ ਜੈਕਟ ਪਾ ਲਈ ਤਾਂ ਜੈਕਟ ਦੇ ਨਾਲ ਇਹਨੇ ਟਾਈਟ ਹੋ ਜਾਣਾ ਤੇ ਇਹ ਤੋਂ ਬਾਅਦ ਤਾਂ ਫਿਰ ਇਹਨੇ ਭੋਰਾ ਵੀ ਨਹੀਂ ਹਿੱਲਣਾ। ਤੇ ਇਹਦੇ ਨਾਲ ਜਿਹੜਾ ਮਾਈਕ ਆ, ਮਾਈਕ ਦੇ ਨਾਲ ਇੱਕ ਮਾਊਂਟ ਆਉਂਦਾ, ਉਹ ਗਲ ਦੇ ਵਿੱਚ ਪੈ ਜਾਂਦੀ ਆ ਰੱਸੀ ਜੀ ਜਿਹੜੀ ਦਿਖਾਈ ਸੀ ਤੁਹਾਨੂੰ ਤਵੀਤ ਵਾਂਗੂ, ਉਹਦੇ ਨਾਲ ਇਹ ਕਲਿੱਪ ਪੱਕਾ ਬੰਨਿਆ ਹੋਇਆ ਤਾਂ ਵੀ ਡਿੱਗੇ ਡੁੱਗੇ ਨਾ, ਜੇ ਡਿੱਗੇ ਤਾਂ ਪਤਾ ਲੱਗ ਜੇ ਭਾਈ ਕਿੱਥੇ ਜਿਆ, ਉਹ ਥੱਲੇ ਆ ਜੂਗੀ ਨਾਲ ਦੀ ਨਾਲ ਰੱਸੀ ਜੀ। ਫਿਲਹਾਲ ਰੱਸੀ ਗਲ ਨੂੰ ਟਾਈਟ ਕਰੀ ਜਾਂਦੀ ਆ, ਪਤਾ ਲੱਗਿਆ ਰਿਹਾ ਭਾਈ ਲੱਗਿਆ ਹੋਇਆ ਹੈਗਾ ਇਹ ਮਾਊਂਟ। ਹੁਣ ਅੱਸੀ ਦੀ ਸਪੀਡ ਆ, ਅੱਸੀ ਤੇ ਹਵਾ ਪੂਰੀ ਵੱਜ ਰਹੀ ਆ ਵਿੱਚ, ਤੇ ਇਹਦੇ ਅੰਦਰ ਵੀ ਵਿੰਡ ਸ਼ੀਲਡ ਦੇ ਅੰਦਰ ਵੀ ਆ ਰਹੀ ਆ ਪੂਰੀ ਹਵਾ। ਤੇ ਵਿੰਡ ਸ਼ੀਲਡ ਦਾ ਫਾਇਦਾ ਹੋਰ ਆ, ਜਿਵੇਂ ਜੇ ਤੁਸੀਂ ਐਂਡਰੋਇਡ ਫੋਨ ਹੈਗਾ ਹਨਾ, ਤੇ ਐਂਡਰੋਇਡ ਇੱਥੇ ਲੱਗਿਆ ਹੋਇਆ, ਜਿਵੇਂ ਅੱਜ ਆਪਾਂ ਮਾਊਂਟ ਲਵਾ ਕੇ ਲੈ ਕੇ ਆਵਾਂਗੇ ਫੋਨ ਹੋਲਡਰ, ਤੇ ਉਹ ਫੋਨ ਹੋਲਡਰ ਤੇ ਵਿੱਚ ਜੇ ਤਾਰ ਜੀ ਜਿਹੜੀ ਔਕਸ ਵਾਲੀ ਹੁੰਦੀ ਆ ਉਹ ਇਹਦੇ ਵਿੱਚ ਲਾ ਲਓ ਤੇ ਕਾਲ ਕੂਲ ਆਪਦੀ ਚੱਲੀ ਚੱਕੀ ਚੱਲੋ। ਜੇ ਕਿਸੇ ਨੇ ਭਾਈ ਕੋਈ ਸ਼ਬਦ ਗਾਣਾ ਸੁਣਨਾ ਹਨਾ, ਉਦਾਂ ਦੀ ਕੋਈ ਚੀਜ਼ ਆਪਦੀ ਸੁਣ ਸਕਦਾ ਹੈਗਾ। ਤੇ ਫਿਲਹਾਲ ਹੁਣ ਅੱਸੀ ਤੇ ਸੀ, ਇਹ ਤੋਂ ਬਾਅਦ ਦੇਖ ਲਓ ਹੁਣ ਟੈਸਟਿੰਗ ਕਿਵੇਂ ਆ ਕਿਵੇਂ ਨਾ। ਤੇ ਆਪਾਂ ਪਹੁੰਚਦੇ ਹਾਂ ਹੁਣ ਦੁਕਾਨ ਤੇ। ਇੱਕ ਵਾਰੀ ਮੈਂ ਕੈਮਰਾ ਬੰਦ ਕਰਦਾ ਤੇ ਦੁਕਾਨ ਤੇ ਪਹੁੰਚ ਕੇ ਫਿਰ ਇਹਦੀ ਲਾਈਟ ਲੂਟ ਲਵਾਉਂਦੇ ਆਂਗੇ।
ਤੇ ਲਾਈਟਾਂ ਹੁਣ ਆਪਾਂ ਲਵਾ ਲਈਆਂ, ਇੱਕ ਵਾਰੀ ਲਾਈਟਾਂ ਲਵਾ ਲਈਆਂ, ਮੋਬਾਈਲ ਹੋਲਡਰ ਲਵਾ ਲਿਆ, ਤੇ ਇੱਧਰ ਬਾਈ ਸੁੱਖੇ ਦੀ ਦੁਕਾਨ ਹੈਗੀ। ਲੈ ਕੇ ਤਾਂ ਆਪਾਂ ਪਿੱਛੋਂ ਆਏ ਸੀ, ਖੈਰ ਉਹਨਾਂ ਦੀ ਕੋਈ ਪ੍ਰਮੋਸ਼ਨ ਨਹੀਂ, ਇਹ ਆਪਣੇ ਜਾਣਕਾਰ ਆ ਬੰਦੇ, ਇਹਨਾਂ ਤੋਂ ਲਾਈਟਾਂ ਲਵਾਈਆਂ ਨੇ ਪਿਕਸ ਵਾਲਿਆਂ ਦੇ ਨਾਲ। ਰਾਮਪੁਰੇ ਫੂਲ ਚ ਬਾਈ ਦੀ ਇਲੈਕਟ੍ਰੀਸ਼ਨ ਦੀ ਦੁਕਾਨ ਆ। ਤੇ ਆਹ ਮੋਬਾਈਲ ਵਾਲਾ ਲੱਗ ਗਿਆ ਮੋਬਾਈਲ ਹੋਲਡਰ, ਤੇ ਇਹਦੇ ਵਿੱਚ ਹੀ ਚਾਰਜਿੰਗ ਆ ਗਈ। ਤੇ ਲਾਈਟਾਂ ਆਪਾਂ ਥੱਲੇ ਲਵਾ ਲਈਆਂ, ਇੰਡੀਕੇਟਰਾਂ ਦੇ ਜਮਾਂ ਥੱਲੇ ਆ ਗਈਆਂ। ਇਹ ਇਹ ਵਾਈਟ ਆ ਗਿਆ, ਤੇ ਜੇ ਸੁੱਚ ਨੂੰ ਦੁਬਾਰੇ ਔਨ ਕਰਦਾ ਤਾਂ ਯੈਲੋ ਨਾਲ ਹੀ ਆ ਗਿਆ। ਵੀ ਦੋਨੇ ਥਰੋ ਆ ਗਏ ਜਿਹੜੇ, ਜੇ ਥਰੋ ਵਾਲਾ ਤਾਂ ਹਾਂ ਚਲੋ ਸੈਟਿੰਗ ਹੋ ਜੂਗੀ ਹਨਾ। ਕਲੈਂਪ ਲਾ ਕੇ ਲਾਇਆ ਆਪਾਂ ਲਾਈਟ ਵਾਲੀ ਉਹਦੇ 'ਚ, ਜਿਹੜੀ ਆ ਦੇਖੋ ਇੰਡੀਕੇਟਰ ਦੇ ਥੱਲੇ ਆਉਂਦੀ ਆ ਨਾ, ਉਹਦੇ ਨਾਲ ਹੀ ਕਲੈਂਪ ਲਾ ਕੇ ਇਹ ਇੱਕ ਟੇਢੀ ਲੱਗ ਗਈ ਲਾਈਟ, ਕਿਉਂਕਿ ਇਹਦਾ ਕੋਈ ਬਾਹਲਾ ਥਰੋ ਨਹੀਂ ਹੈਗਾ, ਨਹੀਂ ਫਿਰ ਇਹ ਆਪਾਂ ਨੂੰ ਜਿਹੜੀ ਹੈੱਡਲਾਈਟ ਆ ਗਈ ਉਹ ਚੇਂਜ ਕਰਾਉਣੀ ਪੈਣੀ ਸੀ, ਇਹ ਖਾਸਾ ਖਰਚਾ ਪੈ ਜਾਣਾ ਸੀ ਇਹਦੇ 'ਚ। ਹੁਣ ਚੱਲਦੇ ਆ ਪਿੰਡ ਨੂੰ, ਟਾਈਮ ਅੱਠ ਵੱਜਣ ਵਾਲੇ ਹੋ ਗਏ, ਬਾਈ ਨੇ ਵੀ ਦੁਕਾਨ ਬੰਦ ਕਰਨੀ ਹੈ ਤੇ ਆਪਣਾ ਨਿਕਲਣ ਦਾ ਟਾਈਮ ਆ।